ਮਹਿੰਗੀਆਂ ਗੱਡੀਆਂ ਰੱਖਣ ਦੀ ਲੋੜ ਕੀ ਹੈ ਇਹਨਾਂ ਨੂੰ? ਟਰੈਕਟਰਾਂ 'ਚ ਏਡੇ ਏਡੇ ਅਲੋਏ ਵੀਲ ਪਵਾ ਕੇ ਰੱਖਦੇ ਨੇ, ਮਿਊਜ਼ਿਕ ਸਿਸਟਮ ਲਾ ਕੇ ਰੱਖਦੇ ਨੇ।
ਇਹ ਪਤਾ ਨਹੀਂ ਮੁੱਦਾ ਕਿੱਥੇ ਤੋਂ ਆਇਆ ਵੀ ਕਿਸਾਨ ਇੰਨਾ ਖਰਚਾ ਕਰਦੇ ਨੇ, ਆਹ ਕਰਦੇ ਨੇ, ਉਹ ਕਰਦੇ ਨੇ, ਐਵੇਂ ਦਾ ਕੁਝ ਨਹੀਂ ਹੈਗਾ।
ਮਤਲਬ ਗੱਲ ਵਧਾ ਚੜਾ ਕੇ ਕਹਿ ਦਿੱਤੀ ਜਾਂਦੀ ਹੈ।
ਸਾਡੇ ਸਾਡੇ ਟਰੈਕਟਰ ਨੇ, ਸਾਡੇ ਪੁੱਤ ਨੇ।
ਕਿਸਾਨ ਫੱਟੜ ਹੋਏ, ਕਿਸਾਨਾਂ ਦੀ ਮੌਤਾਂ ਵੀ ਹੋਈਆਂ, ਪਰੰਤੂ ਅੱਜ ਵੀ ਮੰਗਾਂ ਲਟਕ ਰਹੀਆਂ ਨੇ।
ਪਿੰਡਾਂ 'ਚ ਗੱਲ ਕਰਿਓ, ਕੋਈ ਐ ਨਹੀਂ ਕਹਿੰਦਾ ਮੈਂ ਆਪਣੀ ਫਸਲ ਵੇਚਣ ਚੱਲਿਆ, ਉਹ ਕਹੂਗਾ ਮੈਂ ਫਸਲ ਸਿੱਟਣ ਚੱਲਿਆ।
ਮੋਰਚਾ ਕੋਈ ਵੀ ਹੋਵੇ ਕਿਸਾਨੀ ਨਾਲ ਸੰਬੰਧਿਤ, ਉਹਦੀ ਅਗਵਾਈ ਹਮੇਸ਼ਾ ਹੀ ਪੰਜਾਬ ਨੇ ਕੀਤੀ ਹੈ।
ਪੂਰੀ ਹਿਸਟਰੀ ਪੜ੍ਹੋਗੇ ਨਾ ਤੁਸੀਂ, ਮੁਗਲਾਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਟਾਈਮ, ਉਸ ਤੋਂ ਬਾਅਦ ਅੰਗਰੇਜ਼ਾਂ ਨਾਲ ਜੋ ਵੀ ਹੋਇਆ, ਆ ਇਹ ਹਰ ਵਾਰੀ ਪੰਜਾਬ ਨੇ ਪ੍ਰੋਟੈਸਟ ਕੀਤਾ।
ਹਾਂ, ਹੂੰ ਬਿਲਕੁਲ, ਹਰੀ ਸਿੰਘ ਨਲੂਆ ਸਾਰੇ ਹੂੰ
ਇਹ ਲਾ ਲਓ ਵੀ ਇਹ ਇਹਦੇ ਖੂਨ 'ਚ ਇਹ ਲਾ ਲਓ, ਠੀਕ ਹੈ ਜੀ, ਬਗਾਵਤ ਕਰਨਾ।
ਖੂਨ ਚ ਪੈਸਟੀਸਾਈਡ ਕਿਸਾਨਾਂ ਨੂੰ ਛਿੜਕਣਾ ਪੈ ਰਿਹਾ। ਕੁਝ ਬੁੱਧੀਜੀਵੀ, ਕੁਝ ਜਿਹੜੇ ਖੇਤੀਬਾੜੀ ਮਾਹਰ ਨੇ, ਉਹ ਇੱਥੋਂ ਤੱਕ ਕਹਿੰਦੇ ਨੇ ਵੀ ਪੈਸਟੀਸਾਈਡ ਦੀ ਸਾਨੂੰ ਲੋੜ ਹੀ ਨਹੀਂ ਹੈਗੀ ਖੇਤੀ 'ਚ,
ਜਿਹੜੀਆਂ ਰੇਹਾਂ ਸਪਰੇਹਾਂ ਆ ਰਹੀਆਂ, ਇਹ ਤਾਂ ਸਰਕਾਰ ਨੂੰ ਪਤਾ ਹੀ ਹੈ ਨਾ, ਤਾਂ ਇਹ ਤਾਂ ਸਰਕਾਰ ਦੇ ਵੱਲੋਂ ਹੀ ਦੁਕਾਨਾਂ 'ਤੇ ਵਿਕ ਰਹੀ ਆ। ਤਾਂ ਇਹ ਸਪਰੇਅ
ਇਹਦਾ ਝਾੜ ਘੱਟ ਰਹਿ ਜਾਂਦਾ, ਝਾੜ ਘੱਟ ਜਾਂਦਾ।
ਬਿਮਾਰੀ ਪੈਂਦੀ ਹੈ, ਮਜਬੂਰੀ ਨੂੰ ਕਰਨੀ ਪੈਂਦੀ ਹੈ, ਬਿਮਾਰੀ ਪੈਂਦੀ ਹੈ।
ਦੇਖੋ ਜੀ, ਜੇ ਆਪਾਂ ਜਮਾਂ ਹੀ ਨੈਚੁਰਲ ਖੇਤੀ ਕਰਦੇ ਹਾਂ ਤਾਂ ਉਹ ਤਾਂ ਓਬਵੀਅਸਲੀ ਝਾੜ ਘਟੂਗਾ ਹੀ ਘਟੂਗਾ।
ਸਿੱਧੂ ਮੂਸੇਵਾਲਾ ਗਿਆ, ਨਿੱਕੇ ਪੈਰੀ ਵਾਪਸ ਆਇਆ, ਲੋਕਾਂ ਨੂੰ ਪਤਾ ਵੀ ਨਹੀਂ ਸੀ, ਹਾਲਾਂਕਿ ਸਾਨੂੰ ਪਤਾ ਸੀ।
ਹਾਂਜੀ,
ਇੱਕ ਦਿਨ ਪਹਿਲਾਂ ਹਜੇ ਬੱਚਾ ਜੰਮਿਆ ਤੇ ਬਾਪ ਨੂੰ ਵੀਡੀਓ ਪਾਣੀ ਪੈ ਰਹੀ ਹੈ ਵੀ ਭਾਈ ਹੁਣ ਫੇਰ ਮੇਰੇ ਮਗਰ ਪੈ ਗਏ।
ਕੁੱਲ ਮਿਲਾ ਕੇ ਗੱਲ ਇੱਥੇ ਆਉਂਦੀ ਹੈ, ਜ਼ਮੀਰ ਮਰ ਚੁੱਕੀ ਹੈ, ਕਿਸੇ ਦੇ ਦੁੱਖ ਨੂੰ ਦੁੱਖ ਨਹੀਂ ਸਮਝਿਆ ਜਾਂਦਾ।
ਦੇਸੀ ਟਾਕ ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਅਰੁਣ ਆਹੂਜਾ। ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਵਿੱਕੀ ਢੀਂਡਸਾ ਤੇ ਸਾਡੇ ਮਹਿਮਾਨ ਦੇ ਤੌਰ ਤੇ ਸਾਡੇ ਨਾਲ ਗੁਰਮਿੰਦਰ ਸਿੰਘ, ਜਿਹੜੇ ਨੌਜਵਾਨ ਹੋਣ ਦੇ ਨਾਲ ਨਾਲ ਅਗਾਂਹ ਵਧੂ ਕਿਸਾਨ ਵੀ ਹੈਗੇ ਨੇ। ਕਿਸਾਨੀ ਦਾ ਅੱਜ ਟੌਪਿਕ ਰਹਿਣ ਵਾਲਾ। ਇਸ ਟੌਪਿਕ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ ਕਿਸਾਨੀ ਦੇ ਨਾਲ ਜੁੜੇ ਹੋਏ, ਜਿਨ੍ਹਾਂ ਤੇ ਅਸੀਂ ਅੱਜ ਖੁੱਲ੍ਹ ਕੇ ਜਿਹੜੀ ਦੇਸੀ ਟਾਕ ਕਰਾਂਗੇ। ਕਿਸਾਨੀ ਮੁੱਦਿਆਂ ਦੇ ਵਿੱਚੋਂ ਇੱਕ ਮੁੱਦਾ, ਫੋਰ ਐਗਜ਼ਾਮਪਲ, ਦੁਨੀਆ ਭਰ ਦੇ ਲੋਕ ਇਹ ਦੇਖਦੇ ਨੇ ਕਿ ਪੰਜਾਬ ਦੇ ਕਿਸਾਨ ਇੱਕ ਤਾਂ ਕਰਜ਼ਾਈ ਨੇ, ਉਸ ਤੋਂ ਬਾਅਦ ਵੀ ਉਹਨਾਂ ਦੇ ਘਰ ਦੇ ਵਿੱਚ ਜੇਕਰ ਮਰਗਤ ਹੁੰਦੀ ਹੈ ਤਾਂ ਵਿਆਹਾਂ ਦੀ ਤਰ੍ਹਾਂ ਕੈਟਰਿੰਗ ਦਾ ਖੁੱਲ੍ਹੇ ਖਰਚੇ ਕਰਦੇ ਨੇ, ਇੰਤਜ਼ਾਮ ਕਰਦੇ ਨੇ। ਤਾਂ ਇਸ ਤਰ੍ਹਾਂ ਦਾ ਕਿਸਾਨ ਫਿਰ ਧਰਨੇ ਲਾਉਂਦਾ ਸਰਕਾਰਾਂ ਦੇ ਖਿਲਾਫ, ਫਿਰ ਆਪਣੇ ਪਿੰਡੇ ਉੱਤੇ ਗੋਲੀਆਂ ਵੀ ਝੱਲਦਾ, ਤਾਂ ਪ੍ਰਦਰਸ਼ਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਫੱਟੜ ਵੀ ਹੁੰਦੇ ਨੇ। ਉਹ ਕਿਉਂ ਹੁੰਦੇ ਨੇ? ਕਿਸਾਨਾਂ ਦੀ ਆਖਰਕਾਰ ਮਜਬੂਰੀ ਕੀ ਹੈ? ਇਸ ਤਰ੍ਹਾਂ ਦੇ ਜਿਹੜੇ ਗੰਭੀਰ ਮੁੱਦੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਗੁਰਮਿੰਦਰ ਸਿੰਘ ਤੋਂ ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੋਏਗਾ, ਗੁਰਮਿੰਦਰ ਜੀ, ਜਿਹੜੀ ਮੈਂ ਪਹਿਲਾਂ ਗੱਲ ਕਰਕੇ ਹਟਿਆ, ਦੁਨੀਆ ਭਰ ਦੇ ਲੋਕ ਕਿਤੇ ਨਾ ਕਿਤੇ ਇਹ ਸੋਚਦੇ ਨੇ ਵੀ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਕੋਲ ਇੰਨਾ ਪੈਸਾ ਆਉਂਦਾ ਕਿੱਥੋਂ ਹੈ? ਇੱਕ ਤਾਂ ਉਹ ਦੁਹਾਈ ਦਿੰਦੇ ਨੇ ਵੀ ਸਾਡੇ ਸਿਰ ਤੇ ਕਰਜ਼ਾ, ਸਰਕਾਰ ਸਾਡਾ ਕਰਜ਼ਾ ਮਾਫ ਕਰੇ, ਫਿਰ ਵੀ ਜੇਕਰ ਘਰ ਦੇ ਵਿੱਚ ਮਰਗਤ ਹੁੰਦੀ ਆ ਵਿਆਹਾਂ ਜਿੰਨਾ ਖੁੱਲ੍ਹਾ ਖਰਚਾ ਕਰਦੇ ਨੇ। ਕੀ ਸਮਝਦੇ ਹੋ ਤੁਸੀਂ?
ਸਮਝਣ ਦੀ ਗੱਲ ਐਵੇਂ ਹੈ ਜੀ, ਜਿਹੜੇ ਆਪਣੇ ਆਮ ਕੁਝ ਪਰਸੈਂਟ ਲੋਕ ਨੇ ਜਿਹੜੇ ਜ਼ਿਆਦਾ ਖਰਚਾ ਕਰਦੇ ਨੇ। ਆਮ ਤੁਸੀਂ ਪਿੰਡਾਂ 'ਚ ਜਾ ਕੇ, ਸ਼ਹਿਰਾਂ ਤੋਂ ਪਰੇ ਹੋ ਕੇ, ਜਿੱਥੇ ਜ਼ਮੀਨਾਂ ਨਹੀਂ ਮਹਿੰਗੀਆਂ ਹੈਗੀਆਂ, ਤੁਸੀਂ ਜਾ ਕੇ ਆਮ ਪਿੰਡਾਂ 'ਚ ਦੇਖੋ ਲੋਕਾਂ ਦੇ ਹਾਲਾਤ ਕੀ ਨੇ। ਇਹ ਪਤਾ ਨਹੀਂ ਮੁੱਦਾ ਕਿੱਥੇ ਤੋਂ ਆਇਆ ਵੀ ਕਿਸਾਨ ਇੰਨਾ ਖਰਚਾ ਕਰਦੇ ਨੇ, ਆਹ ਕਰਦੇ ਨੇ, ਉਹ ਕਰਦੇ ਨੇ। ਐਵੇਂ ਦਾ ਕੁਝ ਨਹੀਂ ਹੈਗਾ। ਇਹ ਕੁਝ ਪਰਸੈਂਟ ਲੋਕ ਨੇ, ਕੁਝ ਪਰਸੈਂਟ ਜ਼ਿਮੀਦਾਰ ਨੇ, ਵੱਡੇ ਜ਼ਿਮੀਦਾਰ ਨੇ ਜਿਨ੍ਹਾਂ ਕੋਲ ਜਾਇਦਾਦ ਹੈਗੀ ਹੈ, ਚਲੋ ਕਰਨ ਕਰਨਗੇ ਵੀ, ਠੀਕ ਹੈ ਜੀ। ਇਹ ਸਾਰੇ ਕਿਸਾਨਾਂ ਨੂੰ ਇਹਦੇ ਨਾਲ ਨਹੀਂ ਜੋੜਿਆ ਜਾ ਸਕਦਾ।
ਵਿੱਕੀ ਬਾਈ, ਇਹ ਵੀ ਇੱਥੋਂ ਤੱਕ ਕਹਿੰਦੇ ਨੇ ਵੀ ਮਹਿੰਗੀਆਂ ਗੱਡੀਆਂ ਰੱਖਣ ਦੀ ਲੋੜ ਕੀ ਹੈ ਇਹਨਾਂ ਨੂੰ, ਟਰੈਕਟਰਾਂ 'ਚ ਏਡੇ ਏਡੇ ਅਲੋਏ ਵੀਲ ਪਵਾ ਕੇ ਰੱਖਦੇ ਨੇ, ਮਿਊਜ਼ਿਕ ਸਿਸਟਮ ਲਾ ਕੇ ਰੱਖਦੇ ਨੇ, ਦਿਖਾਵਾ ਜ਼ਿਆਦਾ ਕਰਦੇ ਨੇ। ਇਹ ਵੀ ਚਰਚਾ, ਇਲਜ਼ਾਮ ਲੱਗਦੇ ਨੇ ਕਿਸਾਨਾਂ ਤੇ?
ਬਿਲਕੁਲ ਜੀ, ਬਿਲਕੁਲ ਲੱਗਦੇ ਆ ਜੀ ਅਰੁਣ ਜੀ ਇਹ ਵੀ ਇਲਜ਼ਾਮ। ਬਟ ਕਿਤੇ ਨਾ ਕਿਤੇ ਦੇਖੀਏ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹਨਾਂ ਦੇ ਫੈਮਿਲੀ ਚੋਂ ਇੱਕ ਬੱਚਾ ਬਾਹਰ ਆ। ਇਹਦਾ ਵੀ ਕਾਰਨ ਹੈ ਕਿ ਉਹ ਉੱਥੇ ਜਾ ਕੇ ਵਿਚਾਰਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ, ਟਰੱਕ ਚਲਾਉਂਦਾ, ਕੋਈ ਟੈਕਸੀ ਚਲਾਉਂਦਾ, ਕੋਈ ਕੁਛ ਕਰਦਾ, ਤਾਂ ਉਹ ਵਿਚਾਰਾ ਇੰਨੀ ਮਿਹਨਤ ਕਰਕੇ ਉਹ ਉਹ ਕਮਾਈ ਨਾਲ ਕਿਸਾਨ ਆਪਣੇ ਚਾਅ ਪੂਰੇ ਕਰਦਾ। ਤੇ ਇਹ ਨਹੀਂ ਕਹਿ ਸਕਦੇ ਕਿ ਆਪਾਂ ਵੀ ਇਹ ਇਕੱਲਾ ਇੰਨਾ ਕੁਛ, ਇੰਨੇ ਟਰੈਕਟਰ ਕਾਰਾਂ, ਤਾਂ ਉਹ ਇਕੱਲਾ ਖੇਤੀ ਚੋਂ ਹੀ ਸੰਭਵ।
ਮਤਲਬ ਗੱਲ ਵਧਾ ਚੜਾ ਕੇ ਕਹਿ ਦਿੱਤੀ ਜਾਂਦੀ ਆ।
ਸਾਡੇ ਸਾਡੇ ਟਰੈਕਟਰ ਨੇ, ਸਾਡੇ ਪੁੱਤ ਨੇ, ਅਸੀਂ ਇਹਨਾਂ ਦੇ ਨਾਲ ਮਿਹਨਤ ਕਰਦੇ ਆ, ਇਹ ਸਾਡੇ ਇੱਕ ਪੁੱਤ ਨੇ ਸਾਡੇ, ਅਸੀਂ ਇਹਨਾਂ ਨਾਲ ਖਰਚਾ ਕਰ ਸਕਦੇ ਹਾਂ, ਕਿਉਂ ਨਾ ਲਾਈਏ, ਸਾਡੇ ਸ਼ੌਂਕ ਨੇ।
ਹੂੰ ਹੂੰ
ਜੇ ਸਾਡੇ ਬੱਚੇ ਬਾਹਰ ਮਿਹਨਤ ਕਰਦੇ ਨੇ, ਅਠਾਰਾਂ ਅਠਾਰਾਂ ਘੰਟੇ ਮਿਹਨਤ ਕਰਦੇ ਨੇ, ਸੋਲਾਂ ਸੋਲਾਂ ਘੰਟੇ ਟਰਾਲਾ ਚਲਾਉਂਦੇ ਨੇ, ਉਹ ਕੁਝ ਭੇਜ ਕੇ ਸਾਨੂੰ ਆਪਣੇ ਡੈਡੀ ਨੂੰ, ਆਪਣੇ ਵੱਡੇ ਭਰਾ ਨੂੰ ਗਿਫਟ ਦਿੰਦੇ ਨੇ ਵੀ ਅਸੀਂ ਇਹ ਤੁਹਾਨੂੰ ਦੇਣਾ, ਕੀ ਉਹ ਫੇਮ 'ਚ ਬਣਾਇਆ ਜਾਊਗਾ ਵੀ ਕਿਸਾਨਾਂ ਕੋਲ ਇੰਨਾ ਪੈਸਾ ਹੈ ਇੰਨਾ ਨਹੀਂ? ਜਿਹੜੇ ਅਸਲ ਮੁੱਦੇ ਨੇ ਕਿਸਾਨੀ ਦੇ, ਉਹਨਾਂ ਤੇ ਕਿਸੇ ਦਾ ਧਿਆਨ ਨਹੀਂ ਹੈ, ਉਹ ਧਿਆਨ ਭੜਕਾਉਣ ਲਈ ਇੱਕ ਪਾਸਾ ਇਹ ਦਿਖਾਇਆ ਜਾ ਰਿਹਾ।
ਹੂੰ ਹਾਂ, ਸਹੀ ਗੱਲ ਕਹਿ ਰਹੇ ਹੋ ਤੁਸੀਂ। ਦੇਖੋ, ਸ਼ੰਭੂ ਬਾਰਡਰ ਤੇ ਵੀ ਹੁਣ ਪ੍ਰਦਰਸ਼ਨ ਆ, ਖਨੌਰੀ ਬਾਰਡਰ 'ਚ ਕੀ ਕੁਝ ਹੋਇਆ, ਤੁਸੀਂ ਸਾਰਾ ਘਟਨਾਕ੍ਰਮ ਤੁਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਹਰਿਆਣਾ ਪੰਜਾਬ ਦਾ ਬਾਰਡਰ ਇੰਡੀਆ ਪਾਕਿਸਤਾਨ ਦੇ ਬਾਰਡਰ ਦੀ ਤਰ੍ਹਾਂ ਬਣਿਆ। ਕਿਸਾਨ ਫੱਟੜ ਹੋਏ, ਕਿਸਾਨਾਂ ਦੀ ਮੌਤਾਂ ਵੀ ਹੋਈਆਂ, ਪਰੰਤੂ ਅੱਜ ਵੀ ਮੰਗਾਂ ਲਟਕ ਰਹੀਆਂ ਨੇ। ਮੰਗਾਂ ਕੀ ਨੇ ਉਹ? ਐਮ ਐਸ ਪੀ ਹੈ ਕੀ ਹੈ?
ਐਮ ਐਸ ਐਮ ਐਸ ਪੀ ਲੋਕ ਆਪਣੀ ਫਸਲ ਜਿਹੜੀ ਖੇਤੀ ਕਰਦੇ ਆ, ਉਹਨਾਂ ਉਦੋਂ ਆਪਣਾ ਸਹੀ ਮੁੱਲ ਚਾਹੁੰਦੇ ਆ।
ਮਤਲਬ ਉਹੀ ਗੱਲ ਹੋ ਗਈ ਗੁਰਮਿੰਦਰ ਜੀ, ਜਿਵੇਂ ਕੋਈ ਵੀ ਪ੍ਰੋਡਕਟ ਕਿਸੇ ਫੈਕਟਰੀ 'ਚ ਬਣਦਾ, ਉਹਦੇ ਤੇ ਐਮ ਆਰ ਪੀ ਲਿਖਿਆ ਹੁੰਦਾ, ਮੈਕਸਿਮਮ ਰਿਟੇਲ ਪ੍ਰਾਈਸ। ਜਿਹੜੀ ਫੈਕਟਰੀ ਨੇ ਉਹ ਪ੍ਰੋਡਕਟ ਬਣਾਇਆ, ਜਿਹੜਾ ਉਹਦਾ ਮਾਲਕ ਹੈ, ਉਹਦਾ ਮੁੱਲ ਉਹ ਖੁਦ ਨਿਰਧਾਰਤ ਕਰਦਾ। ਫਿਰ ਦੇਸ਼ ਦੇ ਦੇਸ਼ ਦੇ ਅੰਨਦਾਤਾ ਵਜੋਂ ਕਿਸਾਨ ਹੈ, ਕਿਸਾਨ ਦੇਸ਼ ਦਾ ਅੰਨਦਾਤਾ ਕਹਾਉਂਦਾ, ਫਿਰ ਕਿਸਾਨ ਕਿਉਂ ਨਹੀਂ ਆਪਣੀ ਫਸਲ ਦਾ ਮੁੱਲ ਨਿਰਧਾਰਤ ਕਰਨ ਦਾ ਹੱਕ ਹੱਕ ਰੱਖਦਾ?
ਇਹੀ ਮੰਗਾਂ ਨੇ ਕਿਸਾਨਾਂ ਦੀਆਂ। ਕੋਈ ਵੀ ਚੀਜ਼ ਆ, ਬੰਦਾ ਆਪਣਾ ਪ੍ਰੋਡਕਟ ਤਿਆਰ ਕਰਦਾ, ਉਹਦਾ ਆਪਣਾ ਰੇਟ ਰੱਖਦਾ। ਕਿਸਾਨ ਦੇ ਤੁਸੀਂ ਇੱਕ ਚੀਜ਼ ਦੇਖਿਓ, ਗੱਲ ਕਰਕੇ ਦੇਖਿਓ, ਕਿਸਾਨ ਪਿੰਡਾਂ 'ਚ ਗੱਲ ਕਰਿਓ, ਕੋਈ ਐ ਨਹੀਂ ਕਹਿੰਦਾ ਮੈਂ ਆਪਣੀ ਫਸਲ ਵੇਚਣ ਚੱਲਿਆ, ਉਹ ਕਹੂਗਾ ਮੈਂ ਫਸਲ ਸਿੱਟਣ ਚੱਲਿਆ।
ਸਿੱਟਣ ਚੱਲਿਆ। ਹੂੰ।
ਉਹਨੇ ਜਾ ਕੇ ਆਪਣੀ ਫਸਲ ਉੱਥੇ ਮੰਡੀ 'ਚ ਸਿੱਟ ਦੇਣੀ ਹੈ, ਉੱਥੇ ਆ ਕੇ ਵਪਾਰੀ ਉਹਦਾ ਮੁੱਲ ਲਾਉਂਦਾ। ਜਿਸ ਦਿਨ ਕਿਸਾਨ ਦੇ ਹੱਥੋਂ ਨਿਕਲ ਗਈ, ਵਪਾਰੀ ਕੋਲ ਜਾਂਦੀ ਹੈ, ਜਦੇ ਡਬਲ ਰੇਟ ਹੋ ਜਾਂਦਾ ਉਹਦਾ।
ਫਿਰ ਸਭ ਤੋਂ ਵੱਡੀ ਗੱਲ ਇਹ ਵੀ ਹੈ, ਇਲਜ਼ਾਮ ਲਾਉਂਦੇ ਨੇ ਵੀ ਆਪਣੇ ਬੱਚਿਆਂ ਦੇ ਵਿਆਹਾਂ ਤੇ ਇੰਨਾ ਖਰਚਾ ਕਰਦੇ ਨੇ, ਦਿਖਾਵਾ ਕਰਦੇ ਨੇ, ਵੀ ਜਦੋਂ ਕਿਸਾਨ, ਤੁਸੀਂ ਦੇਸ਼ ਦਾ ਅੰਨਦਾਤਾ ਕਿਸਾਨ ਨੂੰ ਕਹਿੰਦੇ ਹੋ, ਉਹ ਕਿਸਾਨ ਜਦੋਂ ਆਪਣੀ ਫਸਲ ਨੂੰ ਪੁੱਤਾਂ ਵਾਂਗ ਪਾਲ ਸਕਦਾ, ਫਿਰ ਜਿਹੜੇ ਉਹਦੇ ਆਪਣੇ ਬੱਚੇ ਨੇ, ਫਿਰ ਉਹਨਾਂ ਦੇ ਚਾਅ ਵੀ ਨਾ ਪੂਰੇ ਕਰੇ।
ਇਹ ਗੱਲ ਹਾਂਜੀ, ਆਪਣੇ ਬੱਚਿਆਂ ਦੇ ਚਾਅ ਵੀ ਨਾ ਪੂਰੇ ਕਰੇ ਕਿਸਾਨ।
ਅੱਛਾ, ਖੇਤੀ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਚੁਣੌਤੀਆਂ ਅੱਜ ਦੀ ਡੇਟ ਦੇ ਵਿੱਚ ਆ ਰਹੀਆਂ ਗੁਰਮਿੰਦਰ ਜੀ? ਤੁਸੀਂ ਤਾਂ ਆਪ ਖੇਤੀ ਕਰ ਰਹੇ ਹੋ।
ਖੇਤੀ ਨੂੰ ਲੈ ਕੇ ਸਾਰਿਆਂ ਨਾਲੋਂ ਬੜੀਆਂ ਚੁਣੌਤੀਆਂ ਆ ਰਹੀਆਂ, ਜਿਹੜਾ ਨਵਾਂ ਮਸ਼ੀਨਰੀ ਆ ਰਹੀ ਹੈ, ਸਾਰਿਆਂ ਨਾਲੋਂ ਵੱਡੀ ਮਸ਼ੀਨਰੀ,
ਹੂੰ। ਕਿਉਂ? ਉਹ ਤਾਂ ਉਹ ਤਾਂ ਤੁਹਾਡੇ ਲਈ ਸਹਾਇਕ ਸਿੱਧ ਹੋਣੀ ਚਾਹੀਦੀ ਹੈ।
ਉਹਦੇ ਉੱਤੇ ਨਿਰੀ ਪੂਰੀ ਲੁੱਟ ਹੋ ਰਹੀ ਹੈ।
ਜਿਵੇਂ?
ਜਿਵੇਂ ਕਿ ਹੁਣ ਸੁਪਰ ਸੀਡਰ ਇੱਕ, ਉਹਦੀ ਕੀਮਤ ਤਿੰਨ ਲੱਖ ਰੁਪਈਆ ਹੈ, ਕਿਉਂਕਿ ਇੱਕ ਰੋਟਾਵੇਟਰ ਦਾ ਸੁਧਾਰਿਆ ਸੁਧਾਰਿਆ ਹੋਇਆ ਰੂਪ ਹੈ ਸੁਪਰ ਸੀਡਰ।
ਹੂੰ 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 ਓਕੇ। ਹੂੰ
ਤੇ ਇੱਕ ਲੱਖ ਰੇਟ ਸੀਗਾ ਇਹਦਾ ਰੋਟਾਵੇਟਰ ਦਾ, ਤਿੰਨ ਲੱਖ ਤੇ ਸੁਪਰ ਸੀਡਰ ਕਰਤਾ।
ਹੂੰ ਹਾਂ।
ਹੁਣ ਜੇ ਟਰੈਕਟਰ ਤੁਸੀਂ ਦੇਖਦੇ ਕਿੰਨਾ ਜ਼ਿਆਦਾ ਉਹਦੇ ਵਿੱਚ ਸਿਸਟਮ ਲੱਗਿਆ ਟਰੈਕਟਰ ਤੇ, ਉਹਦਾ ਰੇਟ ਸੱਤ ਲੱਖ ਹੈ, ਵੀਹ ਕੁਇੰਟਲ ਵਜਨ ਹੈ ਟਰੈਕਟਰ 'ਚ।
ਹੂੰ ਬਿਲਕੁਲ। ਜੀ ਜੀ।
ਜਿਹੜਾ ਸੁਪਰ ਸੀਡਰ ਹੈ ਉਹ ਦਸ ਕੁਇੰਟਲ ਦਾ ਤਿੰਨ ਲੱਖ ਦਾ ਹੈ, ਉਹ ਤਿੰਨ ਸੌ ਰੁਪਏ ਕਿਲੋ ਹੈ।
ਹੂੰ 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 ਹੂੰ
ਇੱਕ ਲੋਹਾ ਜਿਹੜਾ ਟਰੈਕਟਰ ਤੇ ਇੰਨੀ ਮਿਹਨਤ ਹੋਈ ਹੈ ਸਾਰੀ ਹੋਈ, ਉਹ ਸਾਢੇ ਤਿੰਨ ਸੌ ਹੈ।
ਹਾਂ, ਕਿਆ ਬਾਤ ਹੈ।
ਇਹ ਤੇ ਕਿਸੇ ਗਵਰਨਮੈਂਟ ਦਾ ਕਿਸੇ ਦਾ ਕੋਈ ਧਿਆਨ ਨਹੀਂ ਵੀ ਇੰਨੀ ਲੁੱਟ ਹੋ ਰਹੀ ਹੈ।
ਸਰਕਾਰਾਂ ਕਹਿੰਦੀਆਂ ਵੀ ਅਸੀਂ ਸਬਸਿਡੀ ਦੇ ਰਹੇ ਹਾਂ ਤੁਹਾਨੂੰ।
ਸਬਸਿਡੀ ਕੰਪਨੀਆਂ ਨੂੰ ਦਿੱਤੀ ਜਾ ਰਹੀ ਹੈ, ਕਿਸਾਨ ਤੱਕ ਤਾਂ ਜਾ ਹੀ ਨਹੀਂ ਰਹੀ।
ਹੂੰ
ਡੇਢ ਲੱਖ ਵਾਲੀ ਚੀਜ਼ ਦਾ ਮੁੱਲ ਪਹਿਲਾਂ ਹੀ ਤਿੰਨ ਲੱਖ ਰੱਖਿਆ, ਉਹ ਚੋਂ ਲੱਖ ਰੁਪਏ ਸਬਸਿਡੀ ਦੇਣੀ ਆ, ਸਿੱਧੀ ਕੰਪਨੀ ਦੇ ਖਾਤੇ 'ਚ ਗਈ।
ਹੂੰ ਆਹ ਦੇਖੋ ਮੁੱਦਿਆਂ ਚੋਂ ਕਿਵੇਂ ਮੁੱਦਾ ਨਿਕਲਿਆ, ਵੱਡੀ ਗੱਲ ਹੈ ਬਹੁਤ।
ਹਾਂਜੀ, ਜ਼ਿਮੀਦਾਰ ਦੇ ਹੱਕ 'ਚ ਤਾਂ ਕੁਝ ਵੀ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਸਬਸਿਡੀ ਨਾ ਦਿਓ, ਇਹਨਾਂ ਦਾ ਇੱਕ ਸਹੀ ਮੁੱਲ ਕੁਝ ਪਰਸੈਂਟ ਪਾ ਕੇ ਗਵਰਨਮੈਂਟ ਇਹਨਾਂ ਨੂੰ ਸਹੀ ਨੱਥ ਪਾਵੇ।
ਹੂੰ
ਇਹ ਸਬਸਿਡੀ ਨਹੀਂ ਦਿੱਤੀ ਜਾ ਰਹੀ, ਇਹ ਸਿੱਧੀ ਲੁੱਟ ਕੰਪਨੀਆਂ ਦੇ ਨਾਲ ਕੰਪਨੀਆਂ ਦੇ ਖਾਤਿਆਂ ਜਾ ਰਹੀ ਹੈ।
ਫਿਰ
ਕੰਪਨੀਆਂ ਰਾਤੋਂ ਰਾਤ ਅਮੀਰ ਹੋ ਰਹੀਆਂ ਨੇ, ਰਾਤੋਂ ਰਾਤ ਕੰਪਨੀਆਂ ਅਮੀਰ ਹੋ ਰਹੀਆਂ ਨੇ।
ਹੂੰ ਹੂੰ
ਜ਼ਿਮੀਦਾਰ ਦਿਨ ਤੇ ਦਿਨ ਕਰਜ਼ਾਈ ਹੋ ਰਿਹਾ, ਉਹਦੀ ਮਜਬੂਰੀ ਬਣ ਗਈ ਸੰਦ ਲੈਣਾ।
ਹੂੰ
ਪਰਾਲੀ ਦੇ ਮੁੱਦੇ ਨੂੰ ਲੈ ਕੇ, ਕਿਸੇ ਨੂੰ ਵੀ ਲੈ ਕੇ,
ਨਹੀਂ, ਇਸ ਹਿਸਾਬ ਨਾਲ ਤਾਂ ਫਿਰ ਕਿਸਾਨ ਦਾ ਫਿਊਚਰ ਬਿਲਕੁਲ ਹੀ ਸੁਰੱਖਿਅਤ ਨਹੀਂ ਹੈਗਾ।
ਨਹੀਂ ਹੈਗਾ ਜੀ, ਤਾਂ ਹੀ ਤਾਂ ਕਿਸਾਨ ਹੁਣ ਬਾਰਡਰਾਂ ਤੇ ਬੈਠੇ ਨੇ, ਤਾਂ ਹੀ ਉੱਥੇ ਗੋਲੀਆਂ ਖਾ ਰਹੇ ਨੇ, ਡਾਂਗਾ ਖਾ ਰਹੇ ਨੇ ਇਹਨਾਂ ਤੋਂ।
ਹੂੰ ਹੂੰ ਕਿਸਾਨੀ ਮੁੱਦਿਆਂ ਵਿੱਚੋਂ ਇੱਕ ਇਹ ਮੁੱਦਾ ਸੀਗਾ, ਤੁਸੀਂ ਰੋਟਾਵੇਟਰ ਦਾ, ਹੈਪੀ ਸੀਡਰ ਦਾ ਇਹ ਸਾਰਾ ਦੱਸਿਆ ਵੀ ਕਿਸਾਨਾਂ ਨਾਲ ਲੁੱਟ ਕੀਤੀ ਜਾ ਰਹੀ ਹੈ ਨਿਰੀ ਪੂਰੀ। ਪੈਸਟੀਸਾਈਡ ਕਿਸਾਨਾਂ ਨੂੰ ਛਿੜਕਣਾ ਪੈ ਰਿਹਾ। ਕੁਝ ਬੁੱਧੀਜੀਵੀ, ਕੁਝ ਜਿਹੜੇ ਖੇਤੀਬਾੜੀ ਮਾਹਰ ਨੇ, ਉਹ ਇੱਥੋਂ ਤੱਕ ਕਹਿੰਦੇ ਨੇ ਵੀ ਪੈਸਟੀਸਾਈਡ ਦੀ ਸਾਨੂੰ ਲੋੜ ਹੀ ਨਹੀਂ ਹੈਗੀ ਖੇਤੀ 'ਚ।
ਜੇ ਸਹੀ ਮੁੱਲ ਮਿਲੇ ਫਸਲ ਦਾ, ਠੀਕ ਹੈ ਜੀ, ਫਿਰ ਲੋੜ ਹੀ ਨਹੀਂ, ਜ਼ਰੂਰਤ ਨਹੀਂ ਹੈਗਾ। ਹੁਣ ਜੇ ਨਹੀਂ ਛਿੜਕਦੇ, ਹੁਣ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਇਹ ਦੇਖ ਲਓ, ਜਿਹੜਾ ਠੇਕਾ ਹੈ ਸੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਕਿੱਲੇ ਦਾ ਹੋ ਗਿਆ ਰੇਟ ਠੇਕੇ ਦਾ। ਹੁਣ ਛੋਟੇ ਜ਼ਿਮੀਦਾਰ ਦੀ ਮਜਬੂਰੀ ਹੈ ਠੇਕੇ ਤੇ ਜ਼ਮੀਨ ਲੈਣੀ।
ਹੂੰ
ਹਰ ਛੋਟੇ ਜ਼ਿਮੀਦਾਰ ਦੀ ਮਜਬੂਰੀ ਬਣ ਗਈ ਵੀ ਠੇਕੇ ਜ਼ਮੀਨ ਲੈਣੀ ਹੈ, ਨਹੀਂ ਉਹਦਾ ਕੁਝ ਚੱਲਦਾ ਨਹੀਂ ਹੈਗਾ ਖਰਚਾ। ਹੁਣ ਸੱਤਰ ਅੱਸੀ ਹਜ਼ਾਰ ਉਹਨੇ ਰੇਟ ਦਿੱਤਾ, ਜੇ ਉਹ ਛੱਡ ਦੇਵੇ, ਮੈਂ ਸਪਰੇਅ ਨਹੀਂ ਕਰਦਾ, ਮੈਂ ਰੇਹ ਘੱਟ ਪਾਵਾਂ, ਉਹ ਕਿਵੇਂ ਸਰਵਾਈਵ ਕਰੂਗਾ?
ਦੂਜੀ ਗੱਲ ਅਰੁਣ ਜੀ, ਇਹ ਵੀ ਗੱਲ ਆ ਨਾ, ਜਿਹੜੀਆਂ ਰੀਹਾਂ ਸਪਰੇਹਾਂ ਆ ਰਹੀਆਂ, ਇਹ ਤਾਂ ਸਰਕਾਰ ਨੂੰ ਪਤਾ ਹੀ ਹੈ ਨਾ, ਤਾਂ ਇਹ ਤਾਂ ਸਰਕਾਰ ਦੇ ਵੱਲੋਂ ਹੀ ਦੁਕਾਨਾਂ ਤੇ ਵਿਕ ਰਹੀ ਆ।
ਹੂੰ ਇਹਦਾ ਝਾੜ ਘੱਟ ਰਹਿ ਜਾਂਦਾ, ਝਾੜ ਘੱਟ,
ਬਿਮਾਰੀ ਪੈਂਦੀ ਹੈ, ਮਜਬੂਰੀ ਨੂੰ ਕਰਨੀ ਪੈਂਦੀ ਹੈ।
ਹੂੰ
ਦੇਖੋ ਜੀ, ਜੇ ਆਪਾਂ ਜਮਾਂ ਹੀ ਨੈਚੁਰਲ ਖੇਤੀ ਕਰਦੇ ਆ ਤਾਂ ਉਹ ਤਾਂ ਆਬਵੀਅਸਲੀ ਝਾੜ ਘਟੂਗਾ ਹੀ ਘਟੂਗਾ, ਤਾਂ ਕੀਮਤ ਮੰਡੀ ਅੱਜ ਹੈ ਨਹੀਂ, ਤਾਂ ਫਿਰ ਮਜਬੂਰੀ ਦੇ ਵਿੱਚ ਇਹ ਚੀਜ਼ਾਂ ਦਾ ਇਸਤੇਮਾਲ ਕਰਨਾ ਪੈਂਦਾ।
ਹੂੰ
ਤਾਂ ਇਹੀ ਹੈ ਵੀ ਅਗਰ ਸਰਕਾਰ ਤੇ ਸਰਕਾਰ ਕਿਸਾਨਾਂ ਦਾ ਸਾਥ ਦੇਵੇ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ,
ਹੁਣ ਗੱਲ ਇਹ ਵੀ ਹੈ ਨਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਦੇਖੋ, punjab ਸਰਕਾਰ ਨੂੰ ਵੀ ਅੱਗੇ ਸੈਂਟਰ ਗਵਰਨਮੈਂਟ ਤੋਂ ਮਦਦ ਚਾਹੀਦੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ।
ਇਕੱਲੀ punjab ਸਰਕਾਰ ਵੀ ਸਾਰਾ ਕੁਝ ਨਹੀਂ ਕਰ ਸਕਦੀ, ਕਿਉਂਕਿ ਕੇਂਦਰ ਸਰਕਾਰ ਜਦੋਂ ਤੱਕ ਕਿਸੇ ਵੀ ਵਿਸ਼ੇ ਨੂੰ ਲੈ ਕੇ ਜਾਂ ਕਿਸਾਨੀ ਨੂੰ ਲੈ ਕੇ ਲਾ ਲਓ, ਜਦੋਂ ਤੱਕ ਫੰਡ ਰਿਲੀਜ਼ ਨਹੀਂ ਕਰਦੀ, ਉਦੋਂ ਤੱਕ punjab ਸਰਕਾਰ ਅੱਗੇ ਕਿੱਦਾਂ ਡਿਵਾਈਡ ਕਰੇਗੀ?
ਹਾਂਜੀ,
ਕਿਸਾਨੀ ਮੁੱਦੇ ਨੂੰ ਲੈ ਕੇ ਉਹ ਪੈਸਾ ਕਿਵੇਂ ਜ਼ਮੀਨ ਤੱਕ ਪਹੁੰਚਾਏਗੀ? ਇਹ ਕਈ ਵਾਰ ਸਰਕਾਰਾਂ ਦੀ ਆਪਸੀ ਮਜਬੂਰੀਆਂ ਹੋ ਜਾਂਦੀਆਂ ਨੇ। ਸਭ ਤੋਂ ਵੱਡੀ ਮਜਬੂਰੀ ਕੀ? ਜੇਕਰ ਸੂਬੇ ਦੇ ਵਿੱਚ ਜਿਹੜੀ ਪਾਰਟੀ ਦੀ ਸਰਕਾਰ ਹੈ, ਜੇਕਰ ਕੇਂਦਰ ਦੇ ਵਿੱਚ ਉਹੀ ਸੇਮ ਪਾਰਟੀ ਦੀ ਸਰਕਾਰ ਹੋਵੇ, ਉਹਨੂੰ ਡਬਲ ਇੰਜਨ ਦੀ ਸਰਕਾਰ ਕਹਿੰਦੇ ਨੇ, ਉਹ ਸੌਖਾ ਹੋ ਜਾਂਦਾ ਉਹਨਾਂ ਵਾਸਤੇ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖੋ, punjab ਦੀ ਜੇ ਅਸੀਂ ਤਾਂ ਵੀ ਨਾ ਨਾ ਗੱਲ ਕਰੀਏ, ਕਿਸੇ ਹੋਰ ਸੂਬੇ ਦੀ ਕਰ ਲਈਏ, ਹਿਮਾਚਲ ਦੀ ਤੁਸੀਂ ਕਰ ਲਓ, ਹਿਮਾਚਲ 'ਚ ਕਾਂਗਰਸ ਪਾਰਟੀ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਉਸੇ ਤਰ੍ਹਾਂ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਉਹ ਕਿੱਦਾਂ ਸੈਟਿੰਗ ਬੈਠੇਗੀ? ਕਿਉਂਕਿ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਇਹ ਲੱਗਦਾ ਹੈ ਵੀ ਇਹ ਕਿਹੜਾ ਸਾਡੀ ਪਾਰਟੀ ਦੀ ਸਰਕਾਰ ਹੈ, ਅਸੀਂ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਕਰੀਏ ਇਹਨਾਂ ਨੂੰ। ਇਹ ਇਸ ਤਰ੍ਹਾਂ ਦਾ ਵੀ ਲੋਕਾਂ ਦੇ ਵਿੱਚ ਇਹ ਚਰਚਾਵਾਂ ਹੈਗੀਆਂ ਨੇ ਵੀ ਡਬਲ ਇੰਜਨ ਦੀ ਸਰਕਾਰ ਜੇਕਰ ਨਹੀਂ ਹੈਗੀ, ਉਹਦਾ ਕਿਤੇ ਨਾ ਕਿਤੇ ਨੁਕਸਾਨ ਸਰਕਾਰਾਂ ਨੂੰ ਨਹੀਂ ਹੁੰਦਾ, ਉਹ ਗਰਾਊਂਡ ਲੈਵਲ ਤੇ ਆਮ ਲੋਕਾਂ ਨੂੰ
ਆਮ ਲੋਕਾਂ ਨੂੰ ਵੀ ਹੁੰਦਾ। ਬਿਲਕੁਲ ਜੀ, ਬਿਲਕੁਲ।
ਇਹ ਸਰਕਾਰਾਂ ਕੋਈ ਵੀ ਬਣਨ, ਕਿਸਾਨ ਦੇ ਹੱਕ ਦੀਆਂ ਕਦੇ ਨਹੀਂ ਕਿਸੇ ਨੇ ਵੀ ਸੋਚਦੀਆਂ।
ਹੂੰ
ਹੁਣ ਜੇ ਤੁਸੀਂ ਇਹ ਐਗਜ਼ਾਮਪਲ ਦਿੰਦੇ ਹੋ, ਹਰਿਆਣੇ 'ਚ ਤਾਂ bjp ਦੀ ਸਰਕਾਰ ਸੀ, ਕੀ ਕਰਤਾ ਕਿਸਾਨਾਂ ਲਈ?
ਹੂੰ ਹੂੰ ਹਾਂ, ਇਹ ਵੀ ਗੱਲ ਸਹੀ ਕਹਿ ਰਹੇ ਨੇ।
ਕਿਸਾਨਾਂ ਦਾ ਤਾਂ ਉਹੀ ਹਾਲ ਹੈ।
ਬਿਲਕੁਲ
ਹੂੰ
ਇਹ ਇੱਕ ਆਪਣੀਆਂ ਵੋਟਾਂ ਲੈਣ ਲਈ ਵੀ ਸਾਨੂੰ ਇੱਥੇ ਵੋਟਾਂ ਪਾਈਆਂ ਜਾਣ, ਸਾਨੂੰ ਇੱਥੇ ਕਰਿਆ ਜਾਵੇ, ਇਹ ਇੱਕ ਫਾਲਤੂ ਗੱਲਾਂ ਨੇ।
ਹੂੰ ਹੂੰ ਹੂੰ
ਕਿਸੇ ਅਸਲ ਦੇ ਵਿੱਚ ਕੋਈ ਵੀ ਲੀਡਰ ਆ ਜਾਵੇ, ਕੋਈ ਵੀ ਆ ਜਾਵੇ, ਕੋਈ ਦਿਲ ਤੋਂ ਕਿਸਾਨਾਂ ਬਾਰੇ ਸੋਚੇ ਨਹੀਂ ਰਿਹਾ ਵੀ ਅਸੀਂ ਇਹਨਾਂ ਨੂੰ ਕਿਹੜੇ ਸਿਸਟਮ ਚੋਂ ਲਿਆ ਕੇ ਇਹਨੂੰ ਇਹ ਚੋਂ ਦੁੱਖ ਚੋਂ ਕੱਢੀਏ।
ਹੂੰ ਹੂੰ
ਇਹ ਚਾਹੁੰਦੇ ਨੇ ਵੀ ਲੇਬਰ ਕਰਨ, ਇਹ ਜਿਹੜੇ ਬੜੇ ਕਾਰਪੋਰੇਟ ਆ ਰਹੀਆਂ ਨੇ, ਕੰਪਨੀਆਂ ਆ ਰਹੀਆਂ, ਵੀ ਅਸੀਂ ਇੱਥੇ ਰਾਜ ਕਰੀਏ, ਜਿਹੜੇ ਕਿਸਾਨ ਨੇ ਆਪਣੀ ਜ਼ਮੀਨ ਦੇ ਵਿੱਚ ਆਪ ਇੱਥੇ ਸਾਡੇ ਕੋਲ ਲੇਬਰ ਕਰਨ।
ਹੂੰ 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 ਦੇਖੋ, ਇਹ ਹੈਗਾ ਪੰਜਾਬ ਦਾ ਕਿਸਾਨ, ਉਹ ਕਹਿੰਦਾ ਸਾਨੂੰ ਲਾਇਕ ਬਣਾਓ, ਜਿਹੜਾ ਤੁਸੀਂ ਸਿਸਟਮ ਵਜੋਂ ਸਾਡੀ ਸਪੋਰਟ ਕਰ ਸਕਦੇ ਹੋ, ਤੁਸੀਂ ਸਾਨੂੰ ਦਿਸ਼ਾ ਨਿਰਦੇਸ਼ ਦਿਓ, ਅਸੀਂ ਉਹਦੇ ਤੇ ਚੱਲੀਏ, ਅਸੀਂ ਤੁਹਾਨੂੰ ਆਪ ਮੁਹਾਰੇ ਸਾਰਾ ਕੁਝ ਕਰਕੇ ਦਿਖਾਈਏ। ਕਿਰਤ ਕਰਨ ਵਾਲੇ ਕਿਸਾਨ ਨੇ, ਸਹੀ ਕਹਿ ਰਿਹਾ ਮੈਂ?
ਹਾਂਜੀ ਹਾਂਜੀ,
ਪਰ ਉਹ ਚੀਜ਼ ਨਹੀਂ ਹੋ ਰਹੀ,
ਉਹ ਨਹੀਂ ਹੋ ਰਹੀ,
ਇਸੇ ਕਰਕੇ ਮਾਰ ਖਾ ਰਹੀ ਹੈ ਕਿਸਾਨੀ।
ਇਸੇ ਕਰਕੇ ਮਾਰ ਖਾ ਰਹੇ ਆ ਕਿਸਾਨੀ ਵੀ।
ਬਿਲਕੁਲ।
ਇਕੱਲੇ ਪੰਜਾਬ ਦੇ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ। ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਹੈਗੀ ਆ, ਮੋਰਚਾ ਕੋਈ ਵੀ ਹੋਵੇ ਕਿਸਾਨੀ ਨਾਲ ਸੰਬੰਧਿਤ, ਉਹਦੀ ਅਗਵਾਈ ਹਮੇਸ਼ਾ ਹੀ ਪੰਜਾਬ ਨੇ ਕੀਤੀ ਹੈ
ਹੂੰ ਬਿਲਕੁਲ ਜੀ, ਬਿਲਕੁਲ।
punjab ਨੇ ਕੀਤੀ ਆ, ਉਹੀ ਕਰ ਰਿਹਾ ਜੀ।
ਤੇ ਹੁਣ ਵੀ ਉਹੀ ਕਰ ਰਿਹਾ, ਤੇ ਬਦਨਾਮੀ ਵੀ ਉਹੀ ਝੱਲ ਰਿਹਾ, ਪਰਚੇ ਵੀ ਉਹ ਕਰਾ ਰਿਹਾ, ਗੋਲੀਆਂ ਵੀ ਉਹ ਖਾ ਰਿਹਾ।
ਹਾਂਜੀ
ਅਰੁਣ ਜੀ, ਇਹ ਗੱਲ ਨਾ ਮੈਨੂੰ ਅੱਜ ਕੱਲ੍ਹ ਮੇਰਾ ਇੱਕ ਦੋਸਤ ਆ ਵਪਾਰੀ, ਉਹਨੇ ਗੱਲ ਕਰੀ ਵੀ ਹਰ ਵਾਰ punjab ਹੀ ਕਿਉਂ ਜਾਂ ਇਹ ਮੂਹਰੇ ਹੋ ਕੇ ਕਰਦਾ।
ਹਾਂਜੀ, ਗੋਲੀਆਂ।
ਹੂੰ
ਤਾਂ ਤੁਸੀਂ ਪੂਰੀ ਹਿਸਟਰੀ ਪੜ੍ਹੋਗੇ ਨਾ, ਤੁਸੀਂ ਮੁਗਲਾਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਟਾਈਮ, ਉਸ ਤੋਂ ਬਾਅਦ ਅੰਗਰੇਜ਼ਾਂ ਨਾਲ ਜੋ ਵੀ ਹੋਇਆ, ਹਾਂ,
ਹਾਂ ਹੂੰ ਬਿਲਕੁਲ, ਹਰੀ ਸਿੰਘ ਨਲੂਆ ਸਾਰੇ।
ਹਾਂਜੀ,
ਇਹ ਹਰ ਵਾਰ ਹੀ punjab ਨੇ ਪ੍ਰੋਟੈਸਟ ਕੀਤਾ।
ਹੂੰ
ਇਹ ਲਾ ਲਓ ਵੀ ਇਹ ਇਹਦੇ ਖੂਨ 'ਚ ਲਾ ਲਓ, ਠੀਕ ਹੈ ਜੀ, ਬਗਾਵਤ ਕਰਨਾ, ਇਹ ਨਹੀਂ, ਇਹ ਲੋਕ ਨਹੀਂ ਸਹਿ ਸਕਦੇ।
ਖੂਨ ਚ। ਬਿਲਕੁਲ। ਅੱਛਾ, ਪੰਗਾ ਦਿੱਲੀ ਨਾਲੇ ਪੈਂਦਾ ਹਮੇਸ਼ਾ।
ਹਾਂਜੀ ਹਾਂਜੀ ਹਾਂਜੀ।
ਦਿੱਲੀ ਨਾਲ ਤਾਂ ਪੈਣਾ, ਜਾਂ ਸੈਂਟਰ ਦਿੱਲੀ ਬੈਠੀ ਹੈ, ਦਿੱਲੀ ਸਾਡੀ ਰਾਜਧਾਨੀ ਹੈ, ਜਿਹਨੇ ਸਾਡੇ ਬਾਰੇ ਸੋਚਣਾ, ਜਦੋਂ ਨਹੀਂ ਸੋਚਦੇ ਤਾਂ ਪੰਗਾ ਉਹਨਾਂ ਨਾਲੇ ਪਊਗਾ।
ਹੂੰ ਹੂੰ ਬਹੁਤ ਸਾਰੀਆਂ ਗੱਲਾਂ ਨੇ ਕਿਸਾਨੀ ਦੇ ਨਾਲ ਜੁੜੀਆਂ ਹੋਈਆਂ। ਪੈਸਟੀਸਾਈਡ ਦੀ ਅਸੀਂ ਗੱਲ ਕੀਤੀ ਹੈ, ਪੈਸਟੀਸਾਈਡ ਦੇ ਵਿੱਚੋਂ ਇੱਕ ਮੁੱਦਾ ਇਹ ਵੀ ਨਿਕਲਦਾ, ਠੀਕ ਹੈ ਤੁਹਾਡੀ ਮਜਬੂਰੀ ਹੈ, ਤੁਹਾਨੂੰ ਝਾੜ ਸਹੀ ਨਹੀਂ ਮਿਲਦਾ, ਇਸ ਕਰਕੇ ਤੁਸੀਂ ਪੈਸਟੀਸਾਈਡ ਛਿੜਕ ਰਹੇ ਹੋ ਤਾਂ ਕਿ ਤੁਹਾਨੂੰ ਝਾੜ ਮਿਲ ਜਾਵੇ, ਠੀਕ, ਤੇ ਜਿੰਨਾ ਕੁ ਮੁੱਲ ਸਰਕਾਰ ਨੇ ਰੱਖਿਆ ਘੱਟੋ ਘੱਟ ਉਹ ਤਾਂ ਸਹੀ ਹਿਸਾਬ ਨਾਲ ਤੁਹਾਡੇ ਘਰ 'ਚ ਆ ਜਾਵੇ, ਤੁਹਾਨੂੰ ਸਹੀ ਮੁੱਲ ਮਿਲ ਜਾਵੇ ਤਾਂ ਕਿ ਤੁਹਾਡੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਦੇ ਨਾਲ ਚੱਲ ਸਕੇ।
ਸਹੀ ਤਰੀਕਾ। ਹਾਂਜੀ,
ਪਰੰਤੂ ਇਹ ਵੀ ਗੱਲ ਹੈਗੀ ਆ, ਬੁੱਧੀਜੀਵੀ ਇਹ ਵੀ ਕਹਿੰਦੇ ਨੇ ਵੀ ਤੁਸੀਂ ਆਪ ਆਪ ਵੀ ਜ਼ਹਿਰ ਖਾ ਰਹੇ ਹੋ, ਲੋਕਾਂ ਨੂੰ ਵੀ ਜ਼ਹਿਰ ਖਵਾ ਰਹੇ ਹੋ,
ਜ਼ਹਿਰ ਦਾ ਤਾਂ ਮੇਨ ਕਾਰਨ ਤੁਹਾਨੂੰ ਦੱਸਤਾ।
ਕਿਉਂਕਿ ਇਹੀ ਇਹੀ ਜਿਹੜੇ ਹੁਣ ਪੱਠੇ ਬੀਜਦੇ ਆ ਆਪਾਂ, ਉਹ ਵੀ ਪਸ਼ੂਆਂ ਨੂੰ ਜਾ ਰਹੇ ਆ, ਦੁੱਧ 'ਚ ਵੀ ਜ਼ਹਿਰ ਮਿਲ ਰਿਹਾ। ਅੱਜ ਕੱਲ੍ਹ ਕੋਈ ਵੀ ਚੀਜ਼ ਚੀਜ਼ ਹੈਗੀ ਆ ਜਿਹੜੀ ਉਹ ਸ਼ੁੱਧ ਹੀ ਨਹੀਂ ਰਹੀ, ਨਾ ਤਾਂ ਕਣਕ ਰਹੀ, ਨਾ ਚੌਲ ਰਹੇ, ਨਾ ਚੀਨੀ ਰਹੀ, ਕੋਈ ਵੀ ਚੀਜ਼ ਨਹੀਂ ਸ਼ੁੱਧ ਰਹੀ।
ਹੁਣ ਦੁੱਧ ਨੂੰ ਲੈ ਕੇ ਕਹਿੰਦੇ ਆ ਜ਼ਹਿਰ ਜਾ ਰਿਹਾ, ਇੱਕ ਕਿਸਾਨਾਂ ਤੇ ਸਿੱਟਿਆ ਜਾਂਦਾ ਇਹ ਸਾਰਾ ਹੀ ਸਿਸਟਮ ਲਿਆ ਕੇ ਵੀ ਤੁਸੀਂ ਜ਼ਹਿਰ ਪਾ ਰਹੇ ਹੋ, ਦੁੱਧ ਦੇ ਵਿੱਚ ਜ਼ਹਿਰ ਹੈ।
ਹੂੰ ਹੂੰ
ਤੁਸੀਂ ਜਿੰਨੀਆਂ ਵੀ ਬੜੀਆਂ ਫੈਕਟਰੀਆਂ ਨੇ ਉਰੇ ਦੁੱਧ ਦੀਆਂ punjab ਦੇ ਵਿੱਚ ਜਿੰਨੀਆਂ ਵੀ ਹੈਗੀਆਂ ਨੇ, ਤੁਸੀਂ ਹਰੇਕ ਦੇ ਸਾਹਮਣੇ ਕੈਮਰਾ ਲਗਾ ਦਿਓ ਆਪਣਾ, ਦਿਨ ਦੇ ਵਿੱਚ ਦੇਖੋ ਤੁਸੀਂ ਕਿੰਨੀਆਂ ਗੱਡੀਆਂ ਦੁੱਧ ਦੀਆਂ ਆਈਆਂ ਨੇ।
ਹੂੰ ਹੂੰ ਹੂੰ
ਜ਼ਿਆਦਾ ਤੋਂ ਜ਼ਿਆਦਾ ਕੀ ਆਉਣਗੀਆਂ, ਤਿੰਨ ਜਾਂ ਚਾਰ, ਉੱਥੇ ਤੋਂ ਬਾਰਾਂ ਗੱਡੀਆਂ ਨਿਕਲਦੀਆਂ ਨੇ ਦੁੱਧ ਦੀਆਂ।
ਹੂੰ ਹੂੰ
ਉਹ ਕਿੱਥੇ ਤੋਂ ਪੈਦਾ ਹੁੰਦਾ ਦੁੱਧ?
ਹੂੰ
ਦਹੀਂ ਵੀ ਬਣਦਾ ਉਹਦੇ ਵਿੱਚ, ਪਨੀਰ ਵੀ ਆਉਂਦਾ, ਸਭ
ਬਿਲਕੁਲ।
ਉਹ ਕੀ, ਹਾਂ, ਬਹੁਤ ਬੜੀ ਗੱਲ ਹੈ।
ਕੁਝ ਉੱਤੇ।
ਅਬ ਲੋਕ ਨਾ, ਤੁਸੀਂ ਮੋਹਾਲੀ ਚੰਡੀਗੜ੍ਹ ਨੂੰ ਤੁਰ ਪਾਓ, ਉੱਥੇ ਸੁਸਾਇਟੀਆਂ ਬਣੀਆਂ ਹੋਈਆਂ, ਬਹੁ ਇਮਾਰਤੀ ਸੁਸਾਇਟੀਆਂ, ਉੱਥੇ ਲੋਕ ਰਹਿੰਦੇ ਨੇ।
ਹਾਂਜੀ ਹਾਂਜੀ
ਉੱਥੇ ਤਾਂ ਆ ਜਿਹੜੇ ਸਧਾਰਨ ਕਿਸਾਨਾਂ ਦੇ ਘਰੋਂ ਚੋਂ ਜਿਹੜਾ ਦੁੱਧ ਰੋ ਉਤਪਾਦ ਹੁੰਦਾ ਰੋਜ਼, ਉਹ ਤਾਂ ਪਹੁੰਚਦਾ ਹੀ ਨਹੀਂ, ਪੈਕਟਾਂ ਵਾਲੇ ਦੁੱਧ ਯੂਜ਼ ਕਰਦੇ ਨੇ।
ਹਾਂਜੀ ਉਹ ਤਾਂ ਪਹੁੰਚਦੇ ਪੈਕਟ ਵਾਲੇ ਦੁੱਧ ਆਉਂਦੇ ਨੇ,
ਫਿਰ ਉਹਦੇ ਬਾਰੇ ਇਹ ਵੀ ਉਹਨਾਂ ਦੇ ਦਿਮਾਗ 'ਚ ਇਹੀ ਸ਼ੰਕਾ ਵੀ ਅਸੀਂ ਨਕਲੀ ਦੁੱਧ ਪੀ ਰਹੇ ਹਾਂ।
ਨਕਲੀ ਦੁੱਧ ਪੀ ਰਹੇ ਆ।
ਪ੍ਰੋਸੈਸ ਹੋ ਕੇ ਆਂਦਾ ਨਾ, ਤੁਸੀਂ ਕਿਹਾ ਗੱਡੀਆਂ ਪੰਜ ਪਹੁੰਚ ਰਹੀਆਂ ਨੇ, ਨਿਕਲ ਵੀ ਰਹੀਆਂ ਨੇ ਪ੍ਰੋਸੈਸ ਹੋ ਕੇ, ਉਹ
ਹਾਂ ਦੁੱਧ, ਹਾਂਜੀ ਨਿਕਲ ਵੀ ਰਹੀਆਂ ਨੇ।
ਅਰੁਣ ਜੀ, ਗੱਲ ਗੱਲ ਇਹ ਵੀ ਹੈ ਨਾ, ਹੁਣ ਅੱਜ ਕੱਲ੍ਹ ਬਿਮਾਰੀਆਂ ਵੱਧ ਰਹੀਆਂ ਨੇ।
ਕਿੱਥੋਂ ਆ ਰਹੀ ਆ?
ਹੁਣ ਮੇਨ ਜਿਹੜਾ ਦੁੱਧ ਆ, ਜਿਹੜਾ ਪੀਣ ਲਾਇਕ ਦੁੱਧ ਆ, ਤੁਸੀਂ ਅੱਜ ਕੱਲ੍ਹ ਨਾ ਡਾਕਟਰ ਵੀ ਕਹਿ ਰਹੇ ਆ ਵੀ ਦੁੱਧ ਦੀ ਵਰਤੋਂ ਬੰਦ ਕਰੋ।
ਹੂੰ ਹੂੰ ਆ ਪਿੱਛੇ ਜੇ ਇਹਨਾਂ ਨੇ ਵੀ ਪ੍ਰਦਰਸ਼ਨ ਕੀਤਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਸਾਨੂੰ ਸਾਨੂੰ ਇੰਨਾ ਕੁ ਤਾਂ ਹੱਕ ਦਿਓ ਅਸੀਂ ਆਪਣੇ ਦੁੱਧ ਦਾ ਮੁੱਲ ਰੱਖ ਸਕੀਏ।
ਹਾਂਜੀ ਹਾਂਜੀ
ਹੁਣ ਕੰਪੀਟੀਸ਼ਨ ਇਹੋ ਜਿਹਾ ਹੋ ਗਿਆ, ਦੋਜੀ ਇੰਨੀ ਮਿਹਨਤ ਕਰਕੇ ਕਿੱਥੇ ਕਿੱਥੇ ਪਹੁੰਚ ਕਰਕੇ ਉਹਨੂੰ ਮੇਰੇ ਖਿਆਲ 'ਚ ਖਾਲਸ ਦੁੱਧ ਦੇ ਪੰਜਾਹ ਪਚਵੰਜਾ ਸੱਠ ਰੁਪਏ ਹੱਦ ਅੱਜ ਦੀ ਡੇਟ 'ਚ ਮਿਲ ਜਾਂਦੇ ਨੇ।
ਪੰਜਾਹ ਪਚਵੰਜਾ ਤਾਂ ਸ਼ਹਿਰਾਂ 'ਚ ਕਿਤੇ ਜਾ ਕੇ ਮਿਲਦੇ ਹੋਣਗੇ, ਵੈਸੇ ਆਮ ਤਾਂ ਜਿਹੜਾ ਗਾਂ ਵਾਲਾ ਦੁੱਧ ਆ ਤੀਹ ਪੈਂਤੀ ਰੁਪਏ ਵਿਕ ਰਿਹਾ ਆਮ ਪਿੰਡ 'ਚ।
ਉਹ ਪੈਕਟਾਂ ਵਾਲਾ ਦੁੱਧ ਫੁੱਲ ਕਰੀਮ ਵਾਲਾ। ਅੱਛਾ, ਮੈਂ ਬੜਾ ਹੈਰਾਨ ਆ, ਤੁਸੀਂ ਫੁੱਲ ਕਰੀਮ ਵਾਲਾ ਹਾਈ ਫੈਟ ਵਾਲਾ ਦੁੱਧ ਲੈ ਲਓ ਪੈਕਟ ਵਾਲਾ, ਉਹਦੇ 'ਚ ਮੈਂ ਕਹਿੰਦਾ ਮਲਾਈ ਹੁੰਦੀ ਆ, ਕਰੀਮ ਹੁੰਦੀ ਆ, ਅੱਧਾ ਪੈਕਟ ਦੁੱਧ ਹੁੰਦਾ, ਅੱਧੀ ਮਲਾਈ, ਉਹ ਕਿੱਦਾਂ ਹੋ ਜਾਂਦੀ ਆ? ਮੈਂ ਬੜਾ ਹੈਰਾਨ ਆ ਇਸ ਚੀਜ਼ ਤੋਂ। ਜਾਂ ਤਾਂ ਉਹਦੇ 'ਚ ਨਿਰੀ ਪੂਰੀ ਮਿਲਾਵਟ ਆ,
ਮਿਲਾਵਟ, ਕੈਮੀਕਲ।
ਫਿਰ ਉਹ ਬੱਚਿਆਂ ਦਾ ਕਿੱਥੇ ਫਿਊਚਰ ਹੈਲਥ ਸੁਰੱਖਿਅਤ ਰਹੇਗੀ?
ਨਹੀਂ ਨਹੀਂ, ਇਸੇ ਹੈਲਥ ਲਈ ਤਾਂ ਹੁਣ ਐ ਆ ਵੀ ਬਹੁਤ ਬਹੁਤ ਕੁਛ ਆ ਵੀ ਹੁਣ ਆਪਾਂ ਨੂੰ ਦੁੱਧ ਚੋਂ ਆਪਾਂ ਨੂੰ ਕੈਲਸ਼ੀਅਮ ਮਿਲ ਜਾਂਦਾ, ਮੇਨ ਤਾਂ ਅੱਜ ਕੱਲ੍ਹ ਕੈਲਸ਼ੀਅਮ ਦੀ ਆ।
ਹੂੰ ਹੂੰ
ਉਹਦੇ ਲਈ ਅੱਜ ਕੱਲ੍ਹ ਆਪਾਂ ਜਿਹੜਾ ਨੈਚੁਰਲ ਫੂਡ ਹੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ, ਜਿਵੇਂ ਆਪਾਂ ਰਾਜਮਾਂਹ ਵਗੈਰਾ ਯੂਜ਼ ਕਰ ਸਕਦੇ ਹਾਂ, ਆਪਾਂ ਸੋਇਆਬੀਨ ਯੂਜ਼ ਕਰ ਸਕਦੇ ਹਾਂ, ਤਾਂ ਆਪਾਂ ਹਰੀਆਂ ਸਬਜ਼ੀਆਂ ਤੋਂ ਲੈ ਸਕਦੇ ਹਾਂ।
ਹੂੰ ਹੂੰ ਹੂੰ
ਇਹ ਚੀਜ਼ਾਂ ਨੂੰ ਆਪਾਂ ਨੂੰ ਜ਼ਿਆਦਾ ਆਪਣੀ ਡਾਈਟ 'ਚ ਯੂਜ਼ ਕਰਨਾ ਚਾਹੀਦਾ ਅਤੇ ਦੁੱਧ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ।
ਹੂੰ ਗੁਰਮਿੰਦਰ ਜੀ, ਸਰਕਾਰਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਰਵਾਇਤੀ ਖੇਤੀ ਤੋਂ ਹਟਾਇਆ ਜਾਵੇ ਪੰਜਾਬ ਦੇ ਕਿਸਾਨਾਂ ਨੂੰ, ਹੋਰ ਖੇਤੀ ਦੇ ਬਹੁਤ ਸਾਰੇ ਸਾਧਨ ਹੈਗੇ ਨੇ ਉਧਰ ਨੂੰ ਤੁਰਨ, ਕਿਉਂਕਿ ਦੇਖੋ ਚੌਲਾਂ ਵਾਸਤੇ, ਜੀਰੀ ਵਾਸਤੇ ਜਦੋਂ ਝੋਨਾ ਕਿਸਾਨ ਬੀਜਦਾ, ਇਹ ਆਮ ਚਰਚਾ ਹੈ ਵੀ ਇੱਕ ਕਿਲੋ ਜੀਰੀ ਪਿੱਛੇ ਚਾਰ ਹਜ਼ਾਰ ਲੀਟਰ ਪਾਣੀ ਦੀ ਵੇਸਟੇਜ ਹੁੰਦੀ ਹੈ।
ਹਾਂਜੀ
ਧਰਤੀ ਹੇਠਲਾ ਪਾਣੀ ਤਾਂ ਪਹਿਲਾਂ ਹੀ ਇੰਨਾ ਨੀਵਾਂ ਜਾ ਚੁੱਕਿਆ, ਪੱਧਰ ਦੇਖੋ ਤੁਸੀਂ ਕਿੱਥੇ ਪਹੁੰਚ ਗਿਆ।
ਹਾਂਜੀ ਹਾਂਜੀ
ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਆਉਣ ਵਾਲੇ ਵੀਹ ਤੀਹ ਸਾਲਾਂ ਬਾਅਦ ਧਰਤੀ ਹੇਠਲਾ ਪਾਣੀ ਰਹਿ ਜਾਊਗਾ? ਹੁਣ ਜੇ ਤੁਸੀਂ ਬੋਰ ਕਰਾਉਂਦੇ ਹੋ ਕਿੰਨੇ ਫੁੱਟ ਥੱਲੇ ਨੀਵਾਂ ਜਾਣਾ ਪੈਂਦਾ?
ਹਾਂਜੀ
ਅੱਜ ਦੀ ਖਬਰ ਅਰੁਣ ਜੀ ਵੀ ਸੋਲਾਂ ਸਾਲ ਬਾਅਦ ਇੱਕ ਹਜ਼ਾਰ ਲੀਟਰ, ਇੱਕ ਹਜ਼ਾਰ ਫੁੱਟ ਡੂੰਘਾ ਪਾਣੀ ਚਲੇ ਜਾਣਾ।
ਫੁੱਟ ਡੂੰਘਾ ਕਿੰਨੇ ਸਾਲਾਂ ਬਾਅਦ?
ਸੋਲਾਂ ਸਾਲ ਲਾ ਲਓ ਵੀ ਹੁਣ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ
ਸੋਲਾਂ ਸਾਲ ਬਾਅਦ।
ਅਰੁਣ ਜੀ, ਹੁਣ
ਆ, ਉਹਨਾਂ ਵਾਸਤੇ ਪਾਣੀ ਦਾ ਬਹੁਤ ਜ਼ਿਆਦਾ।
ਹੂੰ। ਨਾਲੇ ਪਾਣੀ ਦੀਆਂ ਵੀ ਨਾ ਹੇਠਾਂ ਪਰਤਾਂ ਨੇ, ਕਹਿੰਦੇ ਥੋੜ੍ਹੇ ਜਿਹੇ ਤਿੰਨ ਸੌ ਫੁੱਟ ਤੱਕ ਜਾਓਗੇ, ਉਹ ਤੋਂ ਉੱਪਰ ਉੱਪਰ ਪਾਣੀ ਤੁਹਾਨੂੰ ਥੋੜ੍ਹਾ ਸਾਫ਼ ਮਿਲੇਗਾ, ਉਸ ਤੋਂ ਥੱਲੇ ਜਾਓਗੇ ਤੁਹਾਨੂੰ
ਹਾਂਜੀ। ਹੂੰ
ਨੀਚੇ ਪਾਣੀ ਪਾਣੀ ਨੀਚੇ ਖਰਾਬ ਹੈ ਜੇ
ਹੋਰ ਗੰਦਾ ਮਿਲੇਗਾ, ਉਹ
ਹੂੰ
ਜ਼ਿਆਦਾ ਨੀਚੇ ਜਾਂ
ਜ਼ਹਿਰੀਲਾ ਪਾਣੀ ਮਿਲੇਗਾ ਤੁਹਾਨੂੰ।
ਜ਼ਹਿਰੀਲਾ ਪਾਣੀ ਹੈ,
ਜ਼ਹਿਰੀਲਾ ਪਾਣੀ। ਹਾਂਜੀ
ਉਹ ਹਜ਼ਾਰ ਫੁੱਟ ਤੇ ਤਾਂ ਪੀਣ ਲਾਇਕ ਨਹੀਂ ਹੈਗਾ।
ਪੀਣ ਲਾਇਕ ਪੀਣ ਲਾਇਕ ਨਹੀਂ ਹੈ ਪਾਣੀ।
ਹੂੰ
ਉਹ ਪਰਤਾਂ ਦੇ ਵਿੱਚ ਜਦ ਪਹੁੰਚਣਾ ਪੈ ਗਿਆ ਕਿਸਾਨਾਂ ਨੂੰ, ਆਮ ਲੋਕਾਂ ਨੂੰ,
ਹੂੰ ਹੂੰ
ਹਾਂਜੀ,
ਫਿਰ ਤਾਂ ਪਾਣੀ ਵੀ ਜ਼ਹਿਰ ਹੋ ਗਿਆ।
ਇਸ ਉਹੀ ਸਿਸਟਮ ਆ ਗਿਆ ਨਾ ਜੀ ਕੁੱਲ ਮਿਲਾ ਕੇ। ਹੁਣ ਰਵਾਇਤੀ ਫਸਲਾਂ ਨੂੰ ਛੱਡਿਆ ਜਾ ਸਕਦਾ। ਹੁਣ ਤੁਸੀਂ ਇੱਕ ਆਲੂ ਦੀ ਗੱਲ ਲਾ ਲਓ, ਐਤਕੀ ਕਿਸਾਨਾਂ ਨੇ ਆਲੂ ਪੱਟਿਆ ਹਨਾ, ਅੱਠ ਰੁਪਏ ਰੇਟ, ਸੱਤ ਰੁਪਏ ਅੱਠ ਰੁਪਏ ਰੇਟ ਕਿਸਾਨਾਂ ਨੂੰ ਮਿਲਿਆ, ਸਾਢੇ ਸੱਤ ਤੋਂ ਲੈ ਕੇ ਅੱਠ ਦੇ ਵਿੱਚ ਵਿੱਚ।
ਹੂੰ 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 ਸਹੀ ਗੱਲ ਆ।
ਇੱਕ ਮਹੀਨਾ ਨਿਕਲਿਆ ਨਹੀਂ, ਹੁਣ ਪੰਦਰਾਂ ਦਿਨ ਨਿਕਲੇ ਨਹੀਂ ਹੈਗੇ, ਅੱਜ ਦਾ ਰੇਟ ਬਾਰਾਂ ਸੌ ਤੇਰਾਂ ਸੌ ਹੈ, ਕਿਉਂਕਿ ਉਹੀ ਆਲੂ ਵਪਾਰੀ ਕੋਲ ਚਲੇ ਗਿਆ, ਬਾਰਾਂ ਰੁਪਏ ਤੇਰਾਂ ਰੁਪਏ ਹੋ ਗਿਆ।
ਸੜਕਾਂ ਤੇ ਰੁਲੇ ਨੇ। ਹਾਂ, ਕੁਝ ਕਿਸਾਨ ਐਸੇ ਵੀ ਹੈਗੇ ਨੇ ਗੁਰਮਿੰਦਰ ਜੀ, ਝੋਨਾ ਬੀਜਦੇ ਨੇ, ਉਹ ਕੋਈ ਹੋਰ ਹੀ ਖੇਤੀ ਕਰਦੇ ਨੇ, ਹੈਪੀ ਸੀਡਰ ਨਾਲ ਕਰਦੇ ਆ, ਛਿੱਟੇ ਵਾਲੀ ਖੇਤੀ, ਵੀ ਇੰਨਾ ਪਾਣੀ ਲਾਉਣ ਦੀ ਲੋੜ ਨਹੀਂ ਹੈਗੀ ਜੀਰੇ ਨੂੰ, ਤਾਂ ਵੀ ਝਾੜ ਹੋ ਜਾਂਦਾ। ਉਹ ਸੱਚ ਹੈ?
ਪਾਣੀ ਤਕਰੀਬਨ ਤਕਰੀਬਨ ਬਰਾਬਰੇ ਲੱਗ ਜਾਂਦਾ, ਕੁਝ ਬਰਾਬਰੇ ਲੱਗ ਜਾਂਦਾ, ਕੁਛ ਹੱਦ ਤੱਕ ਫਰਕ ਪੈਂਦਾ, ਉਹ ਜਿਹਾ ਉਹਦਾ ਝਾੜ ਘੱਟ ਜਾਂਦਾ।
ਤਾਂ ਵੀ ਬਰਾਬਰ ਲੱਗ ਜਾਂਦਾ। ਮਤਲਬ ਉਹ ਤਾਂ ਫਿਰ ਆਪਣਾ ਪ੍ਰਚਾਰ ਹੀ ਕਰ ਰਹੇ ਨੇ ਝੂਠਾ ਹੈ।
ਪ੍ਰਚਾਰ ਇਹ ਹੈ ਜੀ, ਕੁੱਲ ਮਿਲਾ ਕੇ ਉਹੀ ਗੱਲ ਆ ਗਈ ਨਾ, ਜ਼ਮੀਨ ਦੇ ਠੇਕੇ, ਜਿਹੜਾ ਸੱਤਰ ਹਜ਼ਾਰ ਅੱਸੀ ਹਜ਼ਾਰ ਠੇਕਾ ਦਿੱਤਾ ਉਹ ਨਹੀਂ ਕਰ ਸਕਦਾ ਕੁਝ।
ਹੂੰ ਹੂੰ ਬਿਲਕੁਲ। ਪੰਜਾਬ ਦੇ ਕਿਸਾਨਾਂ ਦੀ ਖਾਸ ਕਰਕੇ ਮਜਬੂਰੀਆਂ ਮੇਰੇ ਖਿਆਲ 'ਚ ਹੁੰਦੀਆਂ ਨੇ, ਹਨਾ। ਹੁਣ ਦੇਖੋ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਸੀਗੀਆਂ, ਦਿੱਲੀ ਤੱਕ ਪਹੁੰਚਣ ਹੀ ਨਹੀਂ ਦਿੱਤਾ।
ਇਹ ਤਾਂ ਪਾਕਿਸਤਾਨ ਨਾਲੋਂ ਵੀ ਵੱਡੀਆਂ ਤਾਰਾਂ ਲਾਈ ਬੈਠੇ ਨੇ ਉਰੇ, ਇਹ ਬਾਰਡਰ ਤੇ ਤਾਂ ਪਾਕਿਸਤਾਨ ਦੇ ਬਾਰਡਰ ਤੇ ਤਾਰਾਂ ਨਹੀਂ ਹੈਗੀਆਂ ਉਹ ਜਿਹੜੀਆਂ ਇਹਨਾਂ ਨੇ ਲਾਈਆਂ ਨੇ ਇੱਥੇ।
ਦੂ ਉਹੀ ਤਾਂ ਗੱਲ ਆ। ਹੂੰ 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 ਇਹਨਾਂ ਨੂੰ ਐਂ ਲੱਗਦਾ ਵੀ ਪੰਜਾਬ ਦੇ ਕਿਸਾਨ ਨੁਕਸਾਨ ਕਰ ਦੇਣਗੇ ਉੱਥੇ ਜਾ ਕੇ, ਕਿਉਂਕਿ ਪਹਿਲਾਂ ਇਹ ਵਿਵਾਦ ਹੋ ਚੁੱਕਿਆ ਨਾ, ਲਾਲ ਕਿਲੇ ਦੇ ਵਿੱਚ ਕੇਸਰੀ ਝੰਡਾ ਲਹਿਰਾਤਾ ਸੀਗਾ, ਉਸ ਸਮੇਂ ਪਰਚੇ ਵੀ ਦਰਜ ਹੋਏ ਸੀਗੇ।
ਦੇਖੋ ਅਰੁਣ ਜੀ, ਜਿਹੜਾ ਆਪਾਂ ਕੇਸਰੀ ਨਿਸ਼ਾਨ ਦੀ ਗੱਲ ਕਰਦੇ ਹਾਂ, ਉਹ ਤਾਂ ਆਪਾਂ ਬਾਰਡਰਾਂ ਤੇ ਵੀ ਕੇਸਰੀ ਨਿਸ਼ਾਨ ਜਿਹੜੀ ਸਿੱਖ ਅਰੇਂਜਮੈਂਟ ਆ ਉਹ ਲੈ ਕੇ ਜਾਂਦੀ ਆ, ਉੱਥੇ ਵੀ ਲੱਗਦਾ ਹੀ ਲੱਗਦਾ।
ਹੂੰ ਹੂੰ
ਅਗਰ ਲਾਲ ਬਾਹਰ ਹੁਣ, ਹਾਂ ਬਿਲਕੁਲ ਬਿਲਕੁਲ।
ਬਿਲਕੁਲ, ਮਹਾਰਾਜ ਦੀ ਬੀੜ ਲੈ ਕੇ ਜਾਂਦੇ ਨੇ, ਕੋਈ ਯੁੱਧ ਹੁੰਦਾ ਉੱਥੇ ਲੈ ਕੇ ਜਾਂਦੇ ਨੇ। ਆਪਣੇ ਜਿਹੜੇ ਸਿੱਖ ਇਤਿਹਾਸ ਦੇ ਵਿੱਚ ਦੇਖ ਲਓ, ਜਿੰਨੇ ਯੋਧੇ ਹੋਏ ਨੇ ਆਪਣੇ ਗ੍ਰੰਥ ਸਾਹਿਬਾਨ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ ਯੁੱਧ ਦੇ ਵਿੱਚ।
ਜਦ ਤਾਂ ਲੜਾਈ ਲੱਗਦੀ ਹੈ ਕਿਸੇ ਦੇਸ਼ ਨਾਲ, ਜਦ ਤੱਕ ਕੇਸਰੀ ਨਿਸ਼ਾਨ ਵਾਲੇ ਅੱਗੇ ਚਾਹੀਦੇ ਨੇ।
ਹੂੰ ਉਹੀ ਪੰਜ ਪਿਆਰੇ ਜਿਵੇਂ ਹਨਾ।
ਹਾਂ, ਉਹ ਤਾਂ ਅੱਗੇ ਫਿਰ ਉਹ ਅੱਗੇ ਚਾਹੀਦੇ ਨੇ ਵੀ ਤੁਸੀਂ ਮਰਨ ਵਾਸਤੇ ਤੁਸੀਂ ਜਾਓ ਅੱਗੇ ਬਾਰਡਰਾਂ ਤੇ, ਤੁਸੀਂ ਤਾਂ ਉੱਥੇ ਜਾ ਕੇ ਗੋਲੀਆਂ ਖਾਓ।
ਹੂੰ ਅੱਗੇ ਹੁੰਦੇ ਨੇ। ਹਾਂ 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 ਹਾਂ
ਜਾਂ ਤੁਸੀਂ ਆਪਣੇ ਹੱਕ ਲਈ ਆ ਗਏ, ਫਿਰ ਤੁਹਾਨੂੰ ਤੁਹਾਡੇ ਲਈ ਇਹ ਖਾਲਿਸਤਾਨੀ ਜਾਂ ਫਲਾਣੇ ਉਹ ਬਣ ਜਾਂਦੇ ਨੇ।
ਹੂੰ ਅੱਛਾ, ਫਿਰ ਪੋਲਿਟਿਕਸ ਬੜੀ ਹੋਈ ਕਿਸਾਨਾਂ ਨੂੰ ਲੈ ਕੇ।
ਹੂੰ
ਪੋਲਿਟਿਕਸ ਦਾ ਤਾਂ ਮਤਲਬ ਏਦਾਂ ਫਾਇਦਾ ਚੱਕਿਆ ਜਾਂਦਾ ਨਾ ਵੀ ਜਿਵੇਂ ਕਿਸਾਨ ਨੂੰ ਅਕਲ ਹੈ ਹੀ ਨਹੀਂ ਗੀ, ਵੀ ਜਿਵੇਂ ਮਰਜ਼ੀ ਫਾਇਦਾ ਚੱਕ ਲਓ ਯਾਰ ਇਹਦਾ।
ਹਾਂਜੀ ਹਾਂਜੀ
ਹਸਪਤਾਲ 'ਚ ਪੈ ਗਿਆ ਕਿਸਾਨ, ਆਓ ਜੀ ਮੀਡੀਆ ਲੈ ਕੇ ਫੋਟੋਆਂ ਖਿਚਾਓ ਇਹਨਾਂ ਦੇ ਨਾਲ, ਫਿਰ ਅਖਬਾਰਾਂ 'ਚ ਫੋਟੋਆਂ।
ਹਾਂ, ਫਿਰ ਫਿਰ ਦੇਖੋ, ਫਿਰ ਤੁਸੀਂ ਉੱਥੇ ਜਿੱਥੇ ਤੁਹਾਡੀ ਤੁਹਾਡੀ ਫੇਮ ਬਣਨੀ ਹੈ, ਤੁਹਾਡੀ ਫੋਟੋਆਂ ਬਣਨੀਆਂ ਨੇ ਉੱਥੇ ਤੁਹਾਡੇ ਸਾਹਮਣੇ, ਫਿਰ ਸਾਰੇ ਤੁਹਾਡੇ ਮਗਰ ਮਗਰ ਫਿਰ।
ਹੂੰ ਅੱਛਾ, ਕੱਲੀ ਇਹ ਗੱਲ ਅਸੀਂ ਸਰਕਾਰ ਦੀ ਨਹੀਂ ਕਰ ਰਹੇ, ਅਸੀਂ ਆਪੋਜੀਸ਼ਨ ਦੀ ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਲੀਡਰ ਉੱਥੇ ਪਹੁੰਚੇ ਨੇ।
ਹਾਂਜੀ,
ਫਿਰ ਜਦੋਂ ਕਿਤੇ ਕਿਸਾਨ ਨੂੰ ਗੁੱਸਾ ਚੜਦਾ, ਇੱਕ ਕਿਸਾਨ ਨੇ ਤਾਂ ਮੈਂ ਇੰਟਰਵਿਊ ਕਰ ਰਿਹਾ ਸੀ, ਕਿਸਾਨ ਕਹਿੰਦਾ ਵੀ ਇੱਕ ਫਲਾਣਾ ਮਤਲਬ ਗਲਤ ਤਰੀਕੇ ਦੇ ਨਾਲ ਉਹਨੂੰ ਗੁੱਸਾ ਚੜਿਆ ਹੋਇਆ ਸੀਗਾ।
ਹਾਂਜੀ।
ਕਹਿੰਦਾ ਜੇ ਤੁਹਾਡੇ 'ਚ ਦਮ ਹੈ, ਤੁਸੀਂ ਬਾਰਡਰਾਂ ਤੇ ਕਿਸਾਨਾਂ ਤੋਂ ਮੂਹਰੇ ਹੋ ਕੇ ਖੜੋ ਪੁਲਿਸ ਦੇ ਸਾਹਮਣੇ।
ਹਾਂਜੀ।
ਤੁਸੀਂ ਆ ਗਏ, ਤੁਸੀਂ ਆਪਣੇ ਮੀਡੀਆ ਵਾਲੇ ਚਾਰ ਬੰਦੇ ਲਿਆਏ, ਤੁਸੀਂ ਆਪਣੇ ਬੰਦੇ ਜਿਹੜੇ ਪਰਸਨਲ ਨੇ, ਕੈਮਰੇ ਨਾਲ ਚੱਕ ਕੇ ਲਿਆਏ, ਫੋਟੋਆਂ ਖਿਚਾਈਆਂ, ਖੁਸ਼ ਹੋ ਕੇ ਵੀ ਅਸੀਂ ਨਾਲ ਆ, ਇਦਾਂ ਹੱਥ ਖੜੇ ਕਰਕੇ ਮੁੜ ਕੇ ਤੁਸੀਂ ਲੰਘ ਗਏ।
ਹਾਂਜੀ ਹਾਂਜੀ,
ਤੁਸੀਂ ਆਪਣੇ ਮੁੰਡੇ ਨੂੰ ਭੇਜੋ ਸਾਡੇ ਨਾਲ, ਸਾਡੇ ਮੁੰਡੇ ਆਪਣੀ ਜਾਨ ਬਚਾਈ ਬੈਠੇ ਨੇ, ਹਿੱਕਾਂ ਡਾਈ ਬੈਠੇ ਨੇ, ਅਸੀਂ ਫੱਟੜ ਹੋ ਰਹੇ ਆ, ਤੁਸੀਂ ਫੋਟੋਆਂ ਖਿਚਾ ਕੇ ਘਰ ਨੂੰ ਤੁਰ ਜਾਂਦੇ ਹੋ।
ਨਾਲ ਭੇਜੋ। ਹਾਂਜੀ, ਕੋ ਘਰੋਂ ਤੁਰ ਜਾਂਦੇ ਆ।
ਤੁਹਾਡੀਆਂ ਅਖਬਾਰਾਂ 'ਚ ਫੋਟੋਆਂ ਛਪ ਜਾਂਦੀਆਂ ਨੇ, ਚੈਨਲਾਂ ਤੇ ਤੁਸੀਂ ਹੀਰੋ ਬਣ ਜਾਂਦੇ ਹੋ ਵੀ ਅਸੀਂ ਗੋਲੀਆਂ ਖਾਣ ਨੂੰ ਹੈ, ਅਸੀਂ ਤੁਹਾਡੇ ਲਈ ਲੜ ਰਹੇ ਹਾਂ।
ਹਾਂਜੀ ਹਾਂਜੀ। ਅਸਲ 'ਚ ਦਿਲੋਂ ਨਹੀਂ ਕੋਈ ਚਾਹੁੰਦਾ, ਸਾਰਿਆਂ ਨੂੰ ਆਪਣੀ ਆਪਣੀ ਪਈ ਵੀ ਹੈ ਵੀ ਅਸੀਂ ਆਪਣਾ ਉੱਲੂ ਕਿਵੇਂ ਸਿੱਧਾ ਕਰ ਲਈਏ।
ਅੱਜ ਕੱਲ੍ਹ ਤਾਂ ਹਰੇਕ ਕੋਈ ਵੀ ਮੁੱਦਾ ਚੱਕ ਲਓ ਤੁਸੀਂ, ਇਕੱਲਾ ਕਿਸਾਨੀ ਦਾ ਹੀ ਨਹੀਂ, ਪੋਲਿਟਿਕਸ ਤਾਂ ਮਿੰਟੋ ਮਿੰਟ ਹੀ ਹੋ ਜਾਂਦੀ ਹੈ।
ਹਾਂਜੀ,
ਦੇਖੋ ਸਿੱਧੂ ਮੂਸੇਵਾਲਾ, ਉਹਦੀ ਮੌਤ ਹੋਈ,
ਹਾਂਜੀ।
ਸਿੱਧੂ ਮੂਸੇਵਾਲਾ ਗਿਆ, ਨਿੱਕੇ ਪੈਰੀ ਵਾਪਸ ਆਇਆ, ਲੋਕਾਂ ਨੂੰ ਪਤਾ ਵੀ ਨਹੀਂ ਸੀ, ਹਾਲਾਂਕਿ ਸਾਨੂੰ ਪਤਾ ਸੀ, ਪਰ ਸਾਡੀ ਇੱਕ ਅਸੀਂ ਵੀ ਪਰਿਵਾਰ ਬਾਰੇ ਚੰਗਾ ਸੋਚਦੇ ਹਾਂ ਯਾਰ ਮਾੜਾ ਹੋਇਆ ਪਰਿਵਾਰ ਦੇ ਵਿੱਚ।
ਹਾਂਜੀ। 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 ਹਾਂਜੀ।
ਮੌਤ ਹੋਈ, ਉਸ ਤੋਂ ਬਾਅਦ ਸਾਨੂੰ ਪਤਾ ਸੀਗਾ ਵੀ ਘਰ ਦੇ ਵਿੱਚ ਨਵਾਂ ਜੀ ਆਏਗਾ, ਅਸੀਂ ਉਹਦਾ ਪ੍ਰਚਾਰ ਥੋੜ੍ਹੀ ਕਰਨਾ ਸੀਗਾ ਯਾਰ, ਲੋਕਾਂ ਨੇ ਮਜ਼ਾਕ ਉਡਾਉਣਾ ਸੀ।
ਹਾਂਜੀ। ਹਾਂਜੀ।
ਅਸੀਂ ਸਮਝਦੇ ਹਾਂ ਕਿਉਂਕਿ ਅਸੀਂ ਉਹਨੂੰ ਫੈਮਿਲੀ ਮੈਂਬਰ ਸਮਝਦੇ ਸੀ, ਉਹ ਬੰਦਾ ਹੀ ਇਹੋ ਜਿਹਾ ਸੀ, ਅਣਖੀ ਸੀਗਾ, ਮੂੰਹ ਤੇ ਫੱਟ ਬੋਲਦਾ ਜ਼ਰੂਰ ਸੀਗਾ, ਪਰ ਦਿਲ ਦਾ ਬੜਾ ਚੰਗਾ ਸੀ ਬੰਦਾ, ਦਿਲ ਦਾ ਜਮੀ ਬੱਚਾ ਸੀਗਾ ਉਹ, ਇਮੋਸ਼ਨਲ ਬੰਦਾ ਸੀਗਾ।
ਹਾਂਜੀ। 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 ਹਾਂਜੀ।
ਇਸ ਕਰਕੇ ਚਲੋ ਉਹ ਚਲੇ ਗਿਆ। ਹੁਣ ਬੱਚਾ ਹੋਇਆ, ਘਰ ਦੇ ਵਿੱਚ ਆਇਆ, ਕਿਹੜਾ ਮੁੱਦਾ ਚੱਕ ਲਿਆ ਯਾਰ, ਕਿੱਥੋਂ ਕਿੱਥੋਂ ਚਿੱਠੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤਾਂ ਮਜਬੂਰੀ ਦੇ ਵਿੱਚ ਇੱਕ ਦਿਨ ਪਹਿਲਾਂ ਹਜੇ ਬੱਚਾ ਜੰਮਿਆ ਤੇ ਬਾਪ ਨੂੰ ਵੀਡੀਓ ਪਾਣੀ ਪੈ ਰਹੀ ਆ ਵੀ ਭਾਈ ਹੁਣ ਫੇਰ ਮੇਰੇ ਮਗਰ ਪੈ ਗਏ, ਹੁਣ ਚਿੱਠੀਆਂ ਭੇਜ ਰਹੇ ਨੇ, ਕਦੇ ਪ੍ਰਸ਼ਾਸਨ ਫੋਨ ਕਰ ਰਿਹਾ, ਕਦੇ ਕੋਈ, ਵੀ ਸਾਨੂੰ ਬੱਚੇ ਦੀ ਪੂਰੀ ਜਾਣਕਾਰੀ ਦਿਓ, ਵੀ ਸਾਨੂੰ ਟਰੀਟਮੈਂਟ ਤਾਂ ਪੂਰਾ ਕਰ ਲੈਣ ਦਿਓ, ਅਸੀਂ ਦੇ ਦਾਂਗੇ, ਅਸੀਂ ਭੱਜੇ ਥੋੜ੍ਹੀ ਚੱਲੇ ਹਾਂ ਅਸੀਂ।
ਹਾਂਜੀ, ਪੂਰਾ ਕਰ ਲੈਣ ਦੋ।
ਉਹ ਘਰ ਦੇ ਵਿੱਚ ਇੱਕ ਜੀ ਗਿਆ ਸੀਗਾ, ਮਤਲਬ ਕਿੱਦਾਂ ਯਾਰ ਉਹਨਾਂ ਤੇ ਕੀ ਬੀਤ ਰਹੀ ਸੀ।
ਹਾਂਜੀ। ਅਸਲ 'ਚ ਜ਼ਮੀਰ ਮਰ ਚੁੱਕੀ ਹੈ, ਕੁੱਲ ਮਿਲਾ ਕੇ ਗੱਲ ਇੱਥੇ ਆਉਂਦੀ ਹੈ, ਜ਼ਮੀਰ ਮਰ ਚੁੱਕੀ ਹੈ। ਕਿਸੇ ਦੇ ਦੁੱਖ ਨੂੰ ਦੁੱਖ ਨਹੀਂ ਸਮਝਿਆ ਜਾਂਦਾ, ਕਿਸੇ ਦੀ ਖੁਸ਼ੀ 'ਚ ਖੁਸ਼ੀ ਨਹੀਂ ਸਮਝੀ ਜਾਂਦੀ।
ਹੂੰ ਮਤਲਬ ਇਹ ਚੀਜ਼ ਤਾਂ ਦੇਖੋ, ਉਹ ਜਵਾਕ ਹਜੇ ਆਇਆ, ਇੱਥੋਂ ਪਤਾ ਲੱਗ ਗਿਆ ਨਾ ਵੀ ਸਿੱਧੂ ਦੀ ਰੂਹ ਵਾਪਸ ਆਈ ਆ, ਦਿੱਲੀ ਵੀ ਹਿਲਾਤੀ ਉਹਨੇ,
ਹਾਂ, ਰੂਹ ਵਾਪਸ ਆਈ ਹੈ, ਦਿੱਲੀ ਵੀ ਲਾ।
ਬਿਲਕੁਲ
ਹਿੱਲ ਗਈ ਕਿ ਨਹੀਂ,
ਹਾਂਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਿੱਠੀਆਂ ਨਿਕਲ ਗਈਆਂ।
ਹਾਂਜੀ।
punjab ਸਰਕਾਰ ਨੂੰ ਚਿੱਠੀ ਨਿਕਲੀ ਵੀ ਤੁਸੀਂ ਪਤਾ ਕਰਕੇ ਦੱਸੋ, ਤੁਹਾਡੇ ਕੋਲ ਸਾਰੇ ਡਿਪਾਰਟਮੈਂਟ ਨੇ।
ਹਾਂਜੀ।
punjab ਸਰਕਾਰ ਨੇ ਤਾਂ ਚਲੋ ਇਨੀਸ਼ੀਏਟਿਵ ਲਿਆ ਇਸ ਚੀਜ਼ ਦਾ ਵੀ ਅਸੀਂ ਨਹੀਂ ਤੁਹਾਨੂੰ ਬਿਲਕੁਲ ਤੰਗ ਕਰਦੇ, ਵੀ ਇਹ ਸੈਂਟਰ ਦੀ ਚਿੱਠੀ ਸੀ, ਬਟ ਦਿੱਲੀ ਹਿਲਾਤੀ ਉਹਨੇ, ਇੱਕ ਵਾਰ ਹਿਲਾਤੀ, ਸਾਰਾ ਮੀਡੀਆ ਉਧਰ ਨੂੰ ਭੱਜਿਆ ਸੀਗਾ।
ਹਾਂਜੀ। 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 ਹਾਂ,
ਹੁਣ ਅੱਗੇ ਦੇਖੋ ਤਾਂ ਭਵਿੱਖ ਦੱਸੇਗਾ, ਸਿੱਧੂ ਮੂਸੇਵਾਲਾ ਗਿਆ ਸੀਗਾ, ਸਿੱਧੂ ਮੂਸੇਵਾਲਾ ਆਇਆ, ਕੌਣ ਆਇਆ ਤੇ ਉਹ ਕਿੱਦਾਂ ਦੀ ਰੂਹ ਆ, ਹੋ ਸਕਦਾ।
ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਉਹੀ ਆਇਆ ਹੋਵੇ।
ਬਿਲਕੁਲ ਬਿਲਕੁਲ ਸਾਰੇ ਕਿਸਾਨੀ ਦੇ ਮੁੱਦੇ ਹੈਗੇ ਨੇ ਜਿਹੜੇ, ਉਹ ਅੱਜ ਖਾਸ ਤੌਰ ਤੇ ਕਰਨ ਦੀ ਇਸ ਇਸ ਕਰਕੇ ਲੋੜ ਹੈਗੀ ਆ, ਕਿਉਂਕਿ ਕਿਸਾਨ ਹੀ ਹੈਗਾ ਜਿਹੜਾ ਹੋਰ ਵਰਗਾਂ ਦੇ ਵੀ ਦੁੱਖ ਸੁੱਖ ਦੇ ਵਿੱਚ ਖੜਦਾ।
ਠੀਕ।
ਕਿਸਾਨ ਜੇਕਰ ਫਸਲਾਂ ਨੂੰ ਪੁੱਤਾਂ ਵਾਂਗ ਨਾ ਪਾਲੇ, ਨਾ ਤਾਂ ਕਰਿਆਨੇ ਦੀ ਦੁਕਾਨਾਂ ਚੱਲ ਸਕਦੀਆਂ ਨੇ, ਨਾ ਕਿਸੇ ਇੰਡਸਟਰੀਅਲਿਸਟ ਦੇ ਢਿੱਡ ਦੇ ਵਿੱਚ ਰੋਟੀ ਪੈ ਸਕਦੀ ਹੈ, ਨਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ, ਨਾ ਡਾਕਟਰ ਕਾਮਯਾਬ ਨੇ। ਹਰੇਕ ਵਰਗ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਜ਼ਰੂਰ ਜੁੜ ਜਾਂਦਾ। ਇਸ ਕਰਕੇ ਅੱਜ ਅਸੀਂ ਇਸ ਸ਼ੋਅ ਦੇ ਵਿੱਚ ਕਿਸਾਨਾਂ ਦੇ ਮੁੱਦੇ ਉੱਤੇ ਗੱਲਬਾਤ ਕੀਤੀ ਸੀ। ਤਾਂ ਧੰਨਵਾਦ ਕਰਦੇ ਹਾਂ ਮੇਰੇ ਸਾਥੀ ਵਿੱਕੀ ਢੀਂਡਸਾ ਤੇ ਜਿਹੜੇ ਅਗਾਂਹਵਧੂ ਕਿਸਾਨ ਨੇ ਗੁਰਮਿੰਦਰ ਸਿੰਘ ਦਾ। ਅਗਲੇ ਸ਼ੋਅ ਦੇ ਵਿੱਚ ਫੇਰ ਅਸੀਂ ਕਿਸੇ ਨਾ ਕਿਸੇ ਅਹਿਮ ਟੌਪਿਕ ਤੇ ਚਰਚਾ ਕਰਾਂਗੇ। ਉਦੋਂ ਤੱਕ ਲਈ ਸਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।